ਰੱਬ ਆ।
ਸੱਚਖੰਡ ਨੂੰ ਜਿਹੜਾ ਪਾਉਣ ਦਾ ਰਾਹ ਜੀ, ਇਹ ਕਿੰਨੀ ਕੁ ਤਪੱਸਿਆ ਮੰਗਦਾ?
ਇਹ ਬਹੁਤ ਤਪੱਸਿਆ ਮੰਗਦਾ। ਇੱਥੋਂ ਕੁ ਤੱਕ ਕਿ ਮਹਾਰਾਜ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ,
ਹੂੰ।
ਗੁਰੂ ਨਾਨਕ ਸਾਹਿਬ ਨੇ ਵੀ ਤਪ ਕੀਤਾ।
ਬਿਲਕੁਲ।
ਪਹਿਲੋਂ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ।
ਅੱਛਾ।
ਮਹਾਰਾਜ ਭਾਈ ਗੁਰਦਾਸ ਜੀ ਇਹ ਲਿਖਦੇ ਆ।
ਹੂੰ। ਇਹਨਾਂ ਨੂੰ ਤਪ ਕਰਨ ਦੀ ਕੀ ਲੋੜ ਸੀ, ਤਾਂ ਖੁਦ ਪਰ ਪਾਰ ਬ੍ਰਹਮ ਸੀ।
ਦੇਖੋ ਦੇਖੋ ਇਹੀ ਗੱਲ ਹੁੰਦੀ ਹੈ ਵੀ ਸਿੱਖਾਂ ਨੂੰ ਸਿਖਾਉਣ ਖਾਤਰ ਜਦੋਂ ਪਿਓ ਆ, ਬੱਚਾ ਜਿਹੜਾ ਨਾ ਉਹ ਆਪਦੇ ਪਿਓ ਤੋਂ ਸਿੱਖਦਾ,
ਹੂੰ। ਹੂੰ।
ਬੱਚਾ ਜਿਹੜਾ ਹੈਗਾ ਉਹ ਆਪਦੇ ਪਿਓ ਤੋਂ ਸਿੱਖਦਾ।
ਆਏ ਪਿਓ ਦੀਆਂ ਆਦਤਾਂ, ਬਿਲਕੁਲ।
ਤੇ ਇਸ ਕਰਕੇ ਮਹਾਰਾਜ ਜਿਹੜਾ ਹੋਗਾ ਉਹ ਸਿੱਖਾਂ ਦਾ ਪਿਓ ਆ, ਤੇ ਉਹਨੇ ਉਹ ਕਰ ਕਰਕੇ ਦਿਖਾਇਆ ਸਾਨੂੰ ਵੀ ਪੁੱਤਰੋ ਐਂ ਜਾਇਆ ਜਾਊ, ਐਂ ਜਾਇਆ ਜਾਊ।
ਹੂੰ। ਵੀ ਐਵੇਂ ਆ। ਹੂੰ।
ਇੱਥੋਂ ਕੁ ਤੱਕ ਦਸਵੇਂ ਪਾਤਸ਼ਾਹ ਨੇ ਆਪਦੇ ਪ੍ਰਸੰਗ ਦੇ ਵਿੱਚ ਜਦੋਂ ਅਬ ਮੈਂ ਆਪਣੀ ਕਥਾ ਬਖਾਨੋ, ਆਪਦੀ ਕਥਾ ਵਿਖਾਉਂਦੇ ਆ, ਤੇ ਉੱਥੇ ਫਿਰ ਕਹਿੰਦੇ ਆ ਵੀ ਹੇਮਕੁੰਡ ਪਰਬਤ ਹੈ ਜਹਾਂ ਸਪਤ ਸਰੋਂ ਸੁਭਤ ਹੈ ਤਹਾਂ ਤਹਿ ਤਹਾਂ ਬਹਿ ਕੇ ਤਹਿ ਤੇ ਤਹਿ ਅਣਕ ਤਪੱਸਿਆ ਸਾਧੀ
ਹੂੰ। ਹੂੰ। ਦਸ ਹਜ਼ਾਰ ਸਾਲ ਤੱਕ। ਅੱਛਾ।
ਮਹਾਕਾਲ ਕਾਲ ਕਾ ਆਰਾਧੀ।
ਅੱਛਾ।
ਉਹ ਉਹ ਉਹਨੂੰ ਉਹਦਾ ਆਰਾਧਨ ਕੀਤਾ
ਉਹ ਮਹਾਰਾਜ ਕਿਹਨੂੰ ਆਰਾਧ ਰਹੇ ਨੇ?
ਜਿਹੜਾ ਮਹਾਕਾਲ, ਕਾਲ ਦਾ ਵੀ ਕਾਲ,
ਮਹਾ ਉਹ ਕਿਹਾ ਉਹ ਕੀ ਚੀਜ਼ ਹੈ ਜੀ ਫਿਰ ਮਹਾਕਾਲ ਕੀ ਚੀਜ਼ ਹੈ ਮੰਨ ਲਓ?
ਮਹਾਕਾਲ ਅਕਾਲ ਪਰਮੇਸ਼ਰ, ਪਰਮੇਸ਼ਰ ਖੁਦ ਜਿਹੜਾ ਇਹ ਸੰਸਾਰ ਨੂੰ ਚਲਾ ਰਿਹਾ,
ਹੂੰ। ਠੀਕ ਹੈ।
ਜਿਹੜਾ ਸਾਰੀਆਂ ਚੀਜ਼ਾਂ ਦਾ ਸਟੋਰ ਆ, ਜਿੱਥੇ ਆਉਂਦੀਆਂ ਜਾਂਦੀਆਂ ਚੀਜ਼ਾਂ ਉਹ ਆ, ਸਰਬ ਵਿਆਪਕ ਆ ਜਿਹੜਾ।
ਹੂੰ। ਹੂੰ। ਠੀਕ ਹੈ ਜੀ।
ਹਾਂ।
ਤਪੱਸਿਆ ਦੀ ਗੱਲ ਛੇੜੀ ਆ, ਆਪਾਂ ਤਪੱਸਿਆ ਦੀ ਗੱਲ ਕਰ ਰਹੇ ਹਾਂ ਨਾ।
ਹੂੰ ਹੂੰ
ਕਈ ਤਪੱਸਿਆ ਦੇ ਵਿੱਚ ਅਨੇਕਾਂ ਵਿਧੀਆਂ ਅਪਣਾਉਂਦੇ ਨੇ।
ਹੂੰ
ਬਹੁਤ ਵਿਧੀਆਂ ਨੇ, ਕੋਈ ਜੋਗੀ ਆ, ਕੋਈ ਸਿੱਧ ਆ, ਕੋਈ ਪੀਰ ਆ, ਅਲੱਗ-ਅਲੱਗ ਵਿਧੀਆਂ ਰੱਬ ਨੂੰ ਪਾਉਣ ਦੀਆਂ ਅਪਣਾਉਂਦੇ।
ਹੂੰ
ਇਹਨਾਂ ਵਿਧੀਆਂ ਬਾਰੇ ਫਿਰ ਕੀ ਕ- ਕਹਿਣਾ ਤੁਹਾਡਾ?
ਜਿਵੇਂ ਹੁਣ ਮੰਨ ਕੇ ਚੱਲੋ ਵੀ ਆਪਣੇ ਗੁਰਮਤਿ ਦੇ ਵਿੱਚ ਜਿਹੜੀ ਵਿਧੀ ਹੈ ਉਹ ਇਹੀ ਹੈ ਵੀ ਤੁਸੀਂ ਪਹਿਲਾਂ ਤਾਂ ਧਿਆਨ ਲਾਉਣਾ ਸਮਾਧੀ
ਹੂੰ। ਹੂੰ। ਹੂੰ।
ਚੌਂਕੜੇ ਦੀ, ਮਤਲਬ ਜਿਵੇਂ ਸੰਤਾਂ ਮਹਾਂਪੁਰਸ਼ਾਂ ਨੇ ਦੱਸਿਆ, ਕਿਉਂਕਿ ਸਾਡੇ ਵੱਡਿਆਂ ਤੋਂ ਪਰਨਾਏ ਸੰਤ ਮਹਾਂਪੁਰਸ਼ ਨੇ, ਉਹਨਾਂ ਸਾਨੂੰ ਸਿੱਖਿਆ ਦਿੱਤੀ ਹੈ ਇਹ ਵੀ ਤੁਸੀਂ ਭਾਈ ਚੌਂਕੜਾ ਲਾਉਣਾ ਤੇ ਮਹਾਰਾਜ ਜੀ ਦਾ ਨਾਮ ਸਿਮਰਨ ਜਪਣਾ।
ਜੀ। ਹੂੰ। ਹੂੰ। ਹੂੰ।
ਵਾਹਿਗੁਰੂ ਗੁਰਮੰਤਰ ਦਿੱਤਾ ਸਾਨੂੰ ਮਹਾਰਾਜ ਜੀ ਨੇ, ਵਾਹਿਗੁਰੂ ਦਾ ਅਭਿਆਸ ਕਰਨਾ।
ਹੂੰ। ਹੂੰ। ਹੂੰ।
ਤੇ ਸੰਤ ਅਤਰ ਸਿੰਘ ਮਸਤੂਆਂ ਵਾਲੇ ਮਹਾਂਪੁਰਸ਼, ਉਹਨਾਂ ਸਾਨੂੰ ਵਾਹਿਗੁਰੂ ਦਾ ਅਭਿਆਸ ਇਵੇਂ ਦੱਸਿਆ ਵੀ ਜਦੋਂ ਬਾਬਾ ਜੀ ਹਜੂਰ ਸਾਹਿਬ ਤਪੱਸਿਆ ਨੂੰ ਜਾ ਰਹੇ ਸੀ ਤਾਂ ਉਹਨਾਂ ਰਸਤੇ ਦੇ ਵਿੱਚ ਜਾਂਦੇ ਜਾਂਦੇ ਤੁਰ ਕੇ ਗਏ ਉਹ ਹਜੂਰ ਸਾਹਿਬ ਤੁਰ ਕੇ।
ਹੂੰ। ਹੂੰ। ਅੱਛਾ। ਹਜ਼ੂਰ ਸਾਹਿਬ ਇੱਥੋਂ
ਉਦੋਂ ਤੁਰ ਕੇ ਦਾ ਵੱਧ ਜਾਣੀ ਸੀ, ਘੋੜਿਆਂ ਤੇ ਜਾਂਦੇ, ਕਈ ਖੱਚਰਾਂ ਤੇ ਜਾਂਦੇ, ਕਿਉਂਕਿ ਰਾਹ ਨਹੀਂ ਸੀ ਨਾ ਉਦੋਂ।
ਸਾਰਾ ਭਾਰਤ ਹੀ ਬਗਲ ਕੇ ਜਾਣਾ ਪਊ, ਸਾਰਾ ਭਾਰਤ।
ਹਾਂ, ਉਦੋਂ ਤੁਰ ਕੇ ਗਏ ਪਹਾੜਾਂ ਦੇ ਉੱਤੋਂ ਦੀ, ਤੇ ਉਹਨਾਂ ਜਿਹਦੀ ਮਤਲਬ ਇੱਕ ਪੈਰ ਪੁੱਟਦੇ ਸਨ ਵਾਹੇ ਕਹਿੰਦੇ ਸਨ, ਦੂਜੇ ਪੈਰ ਦੇ ਉੱਤੇ ਗੁਰੂ, ਵਾਹਿਗੁਰੂ ਵਾਹਿਗੁਰੂ, ਤੁਰਦੇ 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 ਤੁਰਦੇ।
ਹੂੰ। ਅੱਛਾ। ਵਾਹਿਗੁਰੂ ਵਾਹਿ।
ਇਹ ਸਮਾਧੀ ਹੈ, ਇਹ ਤੁਰਦੇ ਫਿਰਦਿਆਂ ਦੀ ਸਮਾਧੀ ਹੈ, ਤੁਰਦੇ ਫਿਰਦਿਆਂ ਦਾ ਨਾਮ ਅਭਿਆਸ ਹੈ, ਇਹ ਤਪੱਸਿਆ ਤੁਰਦੇ ਫਿਰਦਿਆਂ ਦੀ।
ਅੱਛਾ। ਹੂੰ। ਹੂੰ।
ਮਹਾਰਾਜ ਜਿਵੇਂ ਕਹਿੰਦੇ ਉਹਨਾਂ ਬਚਨਾਂ ਨੂੰ ਪੂਰਾ ਕੀਤਾ। ਮਹਾਰਾਜ ਕਹਿੰਦੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਵੀ ਹੱਥਾਂ ਪੈਰਾਂ ਨਾਲ ਆਪਦਾ ਕੰਮ ਕਰੋ, ਨਾਲ ਨਾਲ ਪਰਮੇਸ਼ਰ ਦਾ ਨਾਮ ਰਾਧੋ।
ਹੂੰ। ਹੂੰ।
ਤੇ ਉਹਨੂੰ ਮਤਲਬ ਤੁਸੀਂ ਦੇਖ ਲਓ ਵੀ ਸਿੱਖ ਕਿਵੇਂ ਬਾਣੀ ਨਾਲ ਪਰਨਾਏ ਗਏ ਸੀ,
ਹੂੰ।
ਸੰਤ ਮਹਾਂਪੁਰਸ਼ ਕਿਵੇਂ ਮਤਲਬ ਬਾਣੀ ਨਾਲ ਸੀ, ਅਭੇਦ ਸਨ।
ਹੂੰ। ਹੂੰ। ਤੇ ਹੋਰ ਵੀ ਜਿਹੜੇ ਕਰਦੇ ਨੇ, ਵਿਧੀਆਂ ਲਾਉਂਦੇ ਨੇ, ਫਿਰ ਉਹ ਉਹ ਕੀ ਚੀਜ਼ਾਂ ਨੇ ਜੀ?
ਉਹ ਬਸ ਇਹੀ ਆ ਮਤਲਬ ਜਿਵੇਂ ਹੁਣ ਮੰਨ ਕੇ ਚੱਲੋ ਵੀ ਆਪਣੇ ਇੱਕ ਇੱਕ ਸੰਪਰਦਾਵਾਂ ਨੇ ਕਈ, ਉਹਨਾਂ ਦੇ ਵਿੱਚ ਉਹਨਾਂ ਦੇ ਵਿੱਚ ਹਠ ਤਪ ਲਿਖਿਆ ਹੋਇਆ, ਪੂਰਾ ਹਠ ਤਪ ਲਾਉਂਦੇ ਆ ਉਹ।
ਹਾਂ ਹਾਂ। ਹਾਂ। ਜੀ।
ਪਰ ਉਹ ਹਠ ਤਪ ਦਾ ਇੱਕ ਇਹੀ ਨਿਯਮ ਬਣਾ ਲੈਂਦੇ ਵੀ ਆਹੀ ਸਾਰਾ ਕੁਛ ਆ। ਜਦੋਂ ਅਸੀਂ ਇਹ ਰੱਖ ਲੈਂਦੇ ਵੀ ਆਹੀ ਸਾਰਾ ਕੁਛ ਆ, ਫਿਰ ਮਤਲਬ ਗੇਮ ਗੇਮ ਵਿਗੜ ਜਾਂਦੀ ਆ।
ਅੱਛਾ। ਫਿਰ ਅਗਲਾ ਕਦਮ ਪੱਟਿਆ ਨਹੀਂ ਜਾਂਦਾ, ਅੱਗੇ ਨਹੀਂ ਜਾ ਸਕਦਾ ਬੰਦਾ।
ਹਾਂ, ਗੇਮ ਵਿਗੜ ਜਾਂਦੀ ਆ ਉੱਥੇ।
ਹੂੰ।
ਉੱਥੇ ਮਤਲਬ ਇਹ ਆ ਵੀ ਮਹਾਰਾਜ ਕਹਿੰਦੇ ਵੀ ਕਾਹੇ ਦੋ ਲੂਚਨ ਮੂੰਦ ਕੈ ਬੈਠ ਰਹੇ ਬਕ ਧਿਆਨ ਲਗਾਇਓ, ਨਾਥ ਪ੍ਰਿਯ ਸਾਤ ਸਮੁੰਦਰ ਲੋਕ ਗਇਓ ਪਰਲੋਕ ਪਾਇਓ, ਬਾਸ ਖਿਓਨ ਬਖਿਆਨ ਸੋ ਬੈਠ ਕੇ ਐਸੇ ਐਸੇ ਸੋ ਬੈਸ ਬਤਾਇਓ, ਸਾਚ ਕਹੂੰ ਸੁਣ ਲਿਓ ਸਭੈ।
ਹੂੰ। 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 ਹੂੰ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉੱਚੇ ਹੋ ਕੇ ਖੜ ਕੇ ਖੜ ਕੇ ਕਹਿੰਦੇ ਕਹਿੰਦੇ ਭਾਈ ਮੈਂ ਸੱਚ ਕਹਿਣਾ, ਕੋਈ ਝੂਠ ਨਹੀਂ ਇਹ ਗੱਲ ਦੇ ਵਿੱਚ, ਬਿਲਕੁਲ ਸੱਚ।
ਹੂੰ। ਹੂੰ। ਹੂੰ।
ਸਾਚ ਕਹੂੰ ਸੁਣ ਲਿਓ ਸਭੈ। ਹੁਣ ਸਾਰੇ ਸੁਣ ਲਓ ਜਿੰਨੇ ਬੈਠੇ ਹੋ, ਸਾਰੇ ਸੁਣ ਲਓ, ਕਿੰਨੇ ਮਰਜ਼ੀ ਧਰਮਾਂ ਦੇ ਬੈਠੇ ਹੋ ਇੱਥੇ, ਸਾਰੇ ਸੁਣ ਲਓ, ਸਾਰਾ ਸੰਸਾਰ ਸੁਣੇ, ਸਾਰੇ ਦੇਵਤੇ ਸੁਣਨ।
ਹੂੰ। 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 ਹੂੰ।
ਜਿਨ ਪ੍ਰੇਮ ਕੀਓ ਤਨਹੀ ਪ੍ਰਭ ਪਾਇਓ। ਉਹ ਹੀ ਪਰਮੇਸ਼ਰ ਪ੍ਰਮਾਤਮਾ ਨੂੰ, ਪਤੀ ਨੂੰ ਮਿਲ ਸਕਦਾ ਜਿਹਨੇ ਉਹਨੂੰ ਪ੍ਰੇਮ ਕੀਤਾ।
ਅੱਛਾ। ਹੂੰ। ਕਿਵੇਂ ਪ੍ਰੇਮ ਹੋਵੇ, ਪ੍ਰੇਮ ਹੋਵੇ ਕਿਵੇਂ?
ਤੇ ਪ੍ਰੇਮ ਦਾ ਜਿਹੜਾ ਰਾਹ ਆ ਉਹ ਹੁਕਮ ਦਾ, ਹੁਕਮ ਨੂੰ ਮੰਨਣਾ, ਅਜਰ ਨੂੰ ਜਰਨਾ।
ਹੂੰ। ਅੱਛਾ। ਜੀ। ਹੂੰ।
ਸਾਨੂੰ ਕੋਈ ਗਾਲ ਦੇ ਜੇ ਅਸੀਂ ਜਰਿਆ ਨਹੀਂ ਜਾਂਦਾ ਸਾਤੋਂ, ਉਹਨੂੰ ਜਰ ਲਓ।
ਹੂੰ। ਲੜਨਾ ਨਹੀਂ ਕਿਸੇ ਨਾਲ।
ਹਾਂ, ਸੰਤ ਮਹਾਂਪੁਰਸ਼ਾਂ ਨੇ, ਸੰਤ ਅਤਰ ਸਿੰਘ ਮਸਤੂਆਣੇ ਵਾਲਿਆਂ ਨੇ ਇੱਕ ਗੱਲ ਕਹੀ ਸੀ, ਅਜਰ ਨੂੰ ਜਰਨਾ ਤਪਾਂ ਸਿਰ ਤਪ ਹੈ।
ਹੂੰ।
ਕਿਸੇ ਦੇ ਬੋਲ ਕਬੋਲ ਨੂੰ ਸਹਾਰਨਾ ਤਪਾਂ ਸਿਰ ਤਪ ਹੈ।
ਹੂੰ। ਹੂੰ। ਤੇ ਫਿਰ ਜੇ ਫਿਰ ਜੇ ਪ੍ਰੇਮ ਫਿਰ ਅ, ਸਿੱਖ ਧਰਮ ਤਾਂ ਇੱਕ ਪਾਸੇ ਹਥਿਆਰ ਚੱਕਣ ਦੀ ਵੀ ਗੱਲ ਕਰਦਾ।
ਜੇ ਤਪ ਦੀ ਗੱਲ ਕਰੀਏ ਨਾ, ਬਿਲਕੁਲ ਇਹ ਗੱਲ ਇਹ ਆ, ਇਹ ਹੁਣ ਇਹਦੀ ਇਹਦੀ ਗੱਲ 'ਚ ਡਿਫਰੈਂਸ ਹੈ ਨਾ ਵੀ ਜਦੋਂ ਅਕੀਦਿਆਂ ਦੀ ਗੱਲ ਆਉਂਦੀ ਆ, ਸਿੱਖ ਕਦੇ ਵੀ ਆਪਦੇ ਆਪ ਤੇ ਆਪਦੇ ਵਾਸਤੇ ਨਹੀਂ ਜੂਝਦਾ।
ਹੂੰ। ਹੂੰ। ਹੂੰ।
ਸਿੱਖ ਧਰਮ ਨਿਤਾਣਿਆਂ ਦੀ ਨਿਤਾਣਿਆਂ ਦੀ ਰੱਖਿਆ ਕਰਨ ਖਾਤਰ, ਦੁਸ਼ਟਾਂ ਤੋਂ, ਇਹਦੇ ਵਾਸਤੇ ਜੂਝਿਆ ਹਮੇਸ਼ਾ ਹੀ।
ਤਾਂ ਹੂੰ। ਹੂੰ।
ਮਤਲਬ ਗਰੀਬ ਗੁਰਬੇ ਦੀ ਰੱਖਿਆ ਖਾਤਰ ਸਿੱਖ ਜੂਝਿਆ।
ਹੂੰ।
ਜਦੋਂ ਕਿਸੇ ਕਿਸੇ ਦਾ ਹੱਕ ਮਾਰਿਆ ਜਾਵੇ ਉਦੋਂ ਜੂਝਿਆ, ਊਂ ਨਹੀਂ,
ਹੂੰ। ਹੂੰ। ਫਿਰ ਉਹ ਦੂਜੇ ਨਾਲ ਸਹੀ ਹੈ?
ਉਹ ਬਿਲਕੁਲ ਜੂਝਣਾ ਸਹੀ ਹੈ,
ਬਿਨਾਂ ਪ੍ਰੇਮ ਤੋਂ ਵੀ।
ਬਿਲਕੁਲ। ਉੱਥੇ ਪ੍ਰੇਮ ਦੇ ਨਾਲ ਰਹਿ ਕੇ ਜੂਝਿਆ ਜਾ ਸਕਦਾ। ਉੱਥੇ ਮਹਾਰਾਜ ਹੁਣ ਜੰਗ ਲੜੀ, ਮਹਾਰਾਜ ਨੇ ਮਹਾਰਾਜ ਨੇ ਕਿੰਨੇ ਪ੍ਰੇਮ ਨਾਲ ਜੰਗ ਲੜੀ ਉੱਥੇ।
ਹੂੰ। ਹੂੰ।
ਮਹਾਰਾਜ ਕਹਿੰਦੇ ਵੀ ਜਦੋਂ ਭੰਗਾਣੀ ਦਾ ਜੰਗ ਹੁੰਦਾ ਤੇ ਉੱਥੇ ਮੂਹਰੇ ਜੰਗਜੂ ਜੁਝਾਰੂ ਹੁੰਦੇ ਆ ਖੜੇ, ਤੇ ਮਹਾਰਾਜ ਪ੍ਰੇਮ ਸਤਿਕਾਰ ਨਾਲ ਦੇਖੀ ਜਾਂਦੇ ਆ ਪੂਰਾ ਪੂਰਾ।
ਹੂੰ। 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 ਸਾਰਿਆਂ ਨੂੰ। ਅੱਛਾ ਜੀ।
ਹੁਣ ਮਰਨ ਵਾਲੇ ਵੀ ਉਹੀ ਲੱਗਦੇ ਕਿਉਂਕਿ ਪੁੱਤਰ ਨੇ ਸਾਰੇ,
ਹਾਂ, ਉਹ ਵੀ ਉਹਨੇ ਪੈਦਾ ਕੀਤੇ ਆ ਮਾਸ਼।
ਉਹਨੇ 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 ਪਿਆਰੇ ਉਹਦੇ ਨਾਲ।
ਹਾਂ।
ਪੁੱਤਰ ਨੇ ਸਭ ਇੱਕ ਹੀ ਹੈ ਜੀ, ਉਹ 'ਚੋਂ ਕੁਛ ਪੁੱਤਰ ਆ ਜਿਹੜੇ ਵਿਗੜ ਜਾਂਦੇ ਆ, ਕੁਛ ਸਹੀ ਹੁੰਦੇ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਉਹਨੂੰ ਤੇ ਸਾਰੇ ਉਹੀ ਲੱਗਦੇ ਆ ਨਾ, ਕਿਉਂਕਿ ਉਸੇ ਉਸੇ ਪਿਓ ਦੀਆਂ ਔਲਾਦਾਂ ਨੇ ਸਾਰੀਆਂ।
ਹੂੰ। ਹੂੰ।
ਤਾਂ ਕਰਕੇ ਮਤਲਬ ਮਹਾਰਾਜ ਮਹਾਰਾਜ ਦੇ ਸਾਰੀ ਹੀ ਕਾਇਨਾਤ ਮਹਾਰਾਜ ਦੀ ਬੱਚੀ ਨੇ।
ਹੂੰ। ਅੱਛਾ।
ਹਾਂ,
ਤੇ ਮੈਨੂੰ ਇੱਕ ਗੱਲ ਹੋਰ ਦੱਸੋ।
ਸਤਿਗੁਰ ਸਭਨਾਂ ਦਾ ਭਲਾ ਮਨਾਏਦਾ, ਜਿਵੇਂ ਕਹਿੰਦੇ ਆ ਵੀ ਹੁਣ ਉਹਨੂੰ ਸਾਰਿਆਂ ਦੀ ਸਾਰਿਆਂ ਦੀ ਉਹ ਤਾਂ ਭਲਾ ਸੋਚਦਾ।
ਹਾਂ। ਜੀ। ਹੂੰ।
ਉਹ ਤੇ ਤੁਸੀਂ ਦੇਖੋ ਵੀ ਜਦੋਂ ਮਹਾਰਾਜ ਤੀਰ ਖਿੱਚਦੇ ਹੁੰਦੇ ਸਨ ਤੇ ਤੀਰ ਦੀ ਮੁਖੀ ਦੇ ਉੱਤੇ ਉਹ ਲੱਗਿਆ ਹੁੰਦਾ ਸੀ ਸੋਨਾ, ਦੱਸਦੇ ਨੇ, ਤੁਸੀਂ ਦੇਖਿਆ ਵੀ ਹੋਣਾ ਨਾ, ਉੱਥੇ ਪਏ ਨੇ ਤੀਰ ਤੇ ਅਸਥਾਨਾਂ ਤੇ।
ਹੂੰ। ਹੂੰ। ਹਾਂ ਹਾਂ। ਹਾਂ ਹਾਂ। ਬਿਲਕੁਲ।
ਤੇ ਹੁਣ ਉਹ ਤੀਰ ਦੀ ਮੁਖੀ ਤੇ ਲੱਗਿਆ ਹੁੰਦਾ ਸੀ ਸੋਨਾ, ਤੇ ਜਦੋਂ ਮਾਰਦੇ ਸਨ ਉਹ ਭਲਾ ਕਰਦੇ ਸੀ ਵੀ ਕੱਫਣ ਦਾ ਚਲੋ
ਹਾਂ, ਵੀ ਉਹਦਾ ਭਲਾ ਹੋ ਜੇ, ਦੁਸ਼ਮਣਾਂ ਦਾ ਵੀ ਹੋ ਜੇ।
ਵੀ ਵੀ ਜਦੋਂ ਜਦੋਂ ਡੈਥ ਹੋ ਗਈ ਉਦੋਂ ਬਾਅਦ ਚ ਉਹਦਾ ਉਹਦਾ ਸੰਸਕਾਰ ਤੱਕ ਦਾ ਸਾਰਾ ਖਰਚਾ ਨਾਲ ਤੋਂ ਦਿੰਦੇ ਸੀ ਵੀ ਇਹਨਾਂ ਦੇ ਘਰਦਿਆਂ ਨੂੰ ਔਖ ਨਾ ਹੋਵੇ।
ਖਰਚਾ। ਹੂੰ। ਹੂੰ।
ਤੁਸੀਂ ਦੇਖੋ
ਬਿਲਕੁਲ।
ਮਤਲਬ ਵੀ ਉਹ ਉਹਨਾਂ ਦੇ ਉਹਨਾਂ ਦੇ ਉਹਦੇ 'ਚ ਵੀ ਭਲਾ ਹੈ,
ਹੂੰ। ਬਿਲਕੁਲ।
ਉਹਨਾਂ ਦੇ ਉਹਦੇ 'ਚ ਵੀ ਭਲਾ ਹੈ।
ਉਸ 'ਚ ਵੀ ਭਲਾ।
ਹਾਂ, ਉਹਨਾਂ ਦੇ ਉਹ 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 ਜੀਵਾਂ ਨੂੰ ਮਤਲਬ ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਣ ਮਿਲਾਏ।
ਹੂੰ।
ਉਹ ਚਾਹੁੰਦੇ ਆ ਵੀ ਜੀਵ ਮਿਲੇ, ਪਰ ਜੇ ਉਹ ਨਹੀਂ ਮਿਲਦਾ ਤੇ ਦੂਜੇ ਲੋਟ ਨੂੰ ਪੂਰਾ ਭਲਾ ਕਰਦੇ।
ਹੂੰ। ਨਹੀਂ ਫਿਰ ਅ, ਇੱਕ ਗੱਲ ਹੋਰ ਹੈ ਜੀ, ਗੁਰੂ ਪਾਤਸ਼ਾਹ ਹੀ ਪੈਦਾ ਕਰਨ ਵਾਲਾ, ਗੁਰੂ ਪਾਤਸ਼ਾਹ ਹੀ ਸਾਰਾ ਕੁਝ ਕਰਨ ਵਾਲਾ, ਤੇ ਫਿਰ ਉਹਨੇ ਮਾੜੇ ਜਿਹੇ ਪੈਦਾ ਕਿਉਂ ਕੀਤੇ?
ਹੂੰ ਹੂੰ ਖਤਮ ਹੂੰ
ਉਹ ਸਾਰਿਆਂ ਨੂੰ ਚੰਗਾ ਕਿਉਂ ਨਹੀਂ ਬਣਾ ਸਕਦਾ? ਸਤਯੁਗ ਵਰਤਾ ਦੇ, ਕਲਾ ਵਰਤਾ ਸਕਦਾ, ਤਾਂ ਕੁਝ ਵੀ ਕਰ ਸਕਦਾ ਪਰਮਾਤਮਾ।
ਬਿਲਕੁਲ ਹੋ ਸਕਦੀ ਆ, ਪਰ ਪਰ ਅਸਲ ਅਸਲ 'ਚ ਕੀ ਆ ਨਾ, ਪਰਮੇਸ਼ਰ ਦੀ ਇਹ ਖੇਡ ਆ,
ਹੂੰ। ਹੂੰ।
ਉਹ ਜਿਵੇਂ ਖੇਡ ਰਿਹਾ। ਉਹ ਤੁਹਾਨੂੰ ਮੈਂ ਹੁਣ ਮੈਂ ਦੱਸਾਂ ਵੀ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸ਼ਹੀਦ ਕਰਨ ਲੱਗੇ ਤੇ ਭਾਇਆ, ਤੇ ਇੱਕ ਉੱਥੋਂ ਮੁਸਲਮਾਨ ਫਕੀਰ ਆਇਆ।
ਹੂੰ। ਹੂੰ।
ਮਹਾਰਾਜ ਜੀ ਕਹਿੰਦੇ ਤੁਸੀਂ ਤੇ ਆਪ ਰੱਬ, ਤੁਸੀਂ ਤੇ ਆਪ ਖੁਦਾ, ਤੇ ਤੁਸੀਂ ਕਿਉਂ ਨਹੀਂ ਮਤਲਬ ਇਹਦੇ ਵਾਸਤੇ ਉਹ ਕਰਦੇ, ਤੁਸੀਂ ਆਪਦੀਆਂ ਕਿਉਂ ਨਹੀਂ ਤਾਕਤਾਂ ਦਿਖਾਉਂਦੇ, ਕਿਉਂ ਨਹੀਂ ਕਰਾਮਾਤ ਕਰਦੇ?
ਹੂੰ। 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 ਹੂੰ।
ਤੁਸੀਂ ਮੈਨੂੰ ਦੱਸੋ, ਮੈਂ ਆਪਦਾ ਪੀਰ ਫਕੀਰਾਂ ਨੂੰ ਸੱਦਾਂ ਤੇ ਮੈਂ ਉਲਟਾ ਦਾਂ ਸਾਰਾ ਕੁਛ।
ਅੱਛਾ। ਹਾਂ।
ਉਹ ਵੀ ਪੂਰਾ ਪਹੁੰਚਿਆ ਹੋਇਆ ਸੀ।
ਹੂੰ।
ਤੇ ਮਹਾਰਾਜ ਨੇ ਮੁੱਠੀ ਦਿਖਾਈ ਉਹਨੂੰ, ਕਹਿੰਦੇ ਆਹ ਦੇਖ ਬੰਨੀ ਬੈਠੇ ਸਾਰਾ ਕੁਛ, ਮੁੱਠੀ 'ਚ ਹੀ ਹੈ, ਜਦੋਂ ਮਰਜ਼ੀ ਯਾਦ ਕਰ ਦਈਏ।
ਮੇਰਾ ਸਾਡੀ ਮੁੱਠੀ 'ਚ ਹੀ ਆ। ਹਾਂ।
ਤੇ ਕਰ ਅਸੀਂ ਵੀ ਸਕਦੇ ਹਾਂ, ਪਰ ਉਹਦਾ ਭਾਣਾ ਨਹੀਂ, ਉਹਦਾ ਭਾਣਾ ਮਿੱਠਾ ਕਰਕੇ ਮੰਨ।
ਹੂੰ।
ਤੋ ਇਹ ਸਾਡੇ ਸਤਿਗੁਰੂ ਨੇ ਸਾਨੂੰ ਸਿਖਾਇਆ।
ਹੂੰ।
ਇਸ ਕਰਕੇ ਇਹ ਜਿਹੜਾ ਚੱਲ ਰਿਹਾ ਇਹਨੂੰ ਦੇਖਣਾ, ਜਿਵੇਂ ਮਹਾਰਾਜ ਕਹਿੰਦੇ ਮੈਂ ਪਰਮ ਪੁਰਖ ਕੋ ਦਾਸਾ ਦੇਖਣ ਆਇਓ ਜਗਤ ਮਾ, ਦੇਖਣ ਆਇਆ ਇਹਦੇ ਚ ਰਹਿਣ ਨਹੀਂ ਆਏ।
ਹੂੰ। ਹੂੰ।
ਅਸੀਂ ਕੀ ਕਰਦੇ ਹਾਂ, ਅਸੀਂ ਇੱਥੇ ਰਹਿਣ ਬਸੇਰੇ ਬਣਾਉਣੇ ਆ, ਅਸੀਂ ਇੱਥੇ ਅਸੀਂ ਇੱਥੇ ਪੁੱਤ ਪੋਤਰਿਆਂ ਦਾ ਸੋਚਦੇ ਹਾਂ।
ਹਾਂ, ਘਰ ਪਾਉਣੇ ਆ।
ਇੱਥੇ ਅਸੀਂ ਇਹ ਨਹੀਂ ਸੋਚਦੇ ਵੀ ਜਾਂ ਰਹਿਣਾ ਨਹੀਂ ਹੈ ਜਗ ਤਾਂ ਕਾਇਤ ਗਰਭ ਹੰਢੀ ਹੈ।
ਹੂੰ। ਅਸੀਂ ਇਹ ਨਹੀਂ ਸੋਚਦੇ ਵੀ ਜਿੱਥੇ ਅਸੀਂ ਰਹਿਣਾ ਉੱਥੇ ਵਾਸਤੇ ਅਸੀਂ ਕੀ ਪਾਇਆ।
ਅਸਲ ਅਸਲ ਤਾਂ ਇਹੀ ਹੈ ਨਾ
ਹਾਂ ਹਾਂ, ਉੱਥੇ ਘਰ ਬਣਾਉਣਾ ਚਾਹੀਦਾ।
ਵੀ ਜਿੱਥੇ ਸਾਡਾ ਘਰ ਅਸਲ ਦੇ ਵਿੱਚ ਹੈਗਾ, ਅਸੀਂ ਜਿੱਥੇ ਜਾਣਾ, ਇੱਥੇ ਅਸੀਂ ਘੁੰਮਣ ਆਏ ਹਾਂ, ਇਹ ਤਾਂ ਅਸੀਂ ਇਹ ਤਮਾਸ਼ੇ ਨੂੰ ਦੇਖਣ ਆਏ ਹਾਂ।
ਹੂੰ। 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 ਹੂੰ।
ਤੇ ਜਿੱਥੇ ਅਸੀਂ ਵਾਪਸ ਜਾਣਾ ਉੱਥੇ ਤਾਂ ਕੀ ਨਾ, ਅਸੀਂ ਤਾਂ ਮੁਸਾਫਰ ਹਾਂ, ਮੁਸਾਫਰਖਾਨੇ ਸਾਡਾ ਘਰ ਥੋੜ੍ਹਾ, ਇੱਥੇ ਤਾਂ ਇੱਕ ਆਪਾਂ ਸਟੇਅ ਕਰਨ ਆਏ ਹਾਂ, ਜਾਣਾ ਆਪਾਂ ਉੱਥੇ ਹੀ ਆ, ਘੁੰਮ ਕੇ ਦੇਖਣ ਆਏ ਸੀ ਦੁਨੀਆ ਇੱਥੇ, ਪਰ ਆਪਾਂ ਜੀ ਲਾ ਕੇ ਬਹਿ ਗਏ ਇੱਥੇ।
ਹੂੰ। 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 ਬਿਲਕੁਲ। ਹੂੰ। ਹੂੰ।
ਬਾਬਾ ਜੀ, ਇਹ ਪਤਾ ਕਿਵੇਂ ਲੱਗੇ ਵੀ ਜਿਹੜਾ ਗੁਰਮਤਿ ਦੇ ਰਾਹ ਤੇ ਅਸੀਂ ਸਹੀ ਜਾ ਰਹੇ ਹਾਂ ਕਿ ਗਲਤ ਜਾ ਰਹੇ ਹਾਂ? ਪਰਮਾਤਮਾ ਨੂੰ ਸੱਚਖੰਡ ਪਹੁੰਚਣ ਦੇ ਜਿਹੜਾ ਰਾਹ ਤੁਸੀਂ ਕਿਹਾ ਹੈ ਨਾ, ਪਛਾਣ ਕਿਵੇਂ ਹੋਈ ਵੀ ਸਹੀ ਹੈ ਕਿ ਗਲਤ ਹੈ ਵੀ ਜਿਹੜਾ ਅਸੀਂ ਕਰ ਰਹੇ ਹਾਂ?
ਹਾਂ ਹਾਂ ਹੂੰ ਹੂੰ ਸਹੀ ਗਲਤ ਦੀ ਪਛਾਣ ਇਹ ਆ ਵੀ ਜਦੋਂ ਤੁਸੀਂ ਮਤਲਬ ਗੁਰਮਤਿ ਦੇ ਰਾਹ ਤੇ ਹੁੰਦੇ ਆ, ਉਦੋਂ ਤੁਹਾਨੂੰ ਸਭ ਕੁਝ ਪੋਜ਼ੀਟਿਵ ਲੱਗਣ ਲੱਗ ਜਾਂਦਾ, ਕੋਈ ਵੀ ਚੀਜ਼ ਨੈਗੇਟਿਵ ਨਹੀਂ ਲੱਗਦੀ ਤੁਹਾਨੂੰ।
ਹੂੰ। ਅੱਛਾ। ਅੱਛਾ।
ਵੀ ਜਿਹੜੀ ਘਟ ਰਹੀ ਆ ਉਹ ਸਿਰਫ ਤੁਸੀਂ ਮਹਿਸੂਸ ਕਰਦੇ ਵੀ ਇਹ ਘਟ ਰਹੀ ਆ, ਪਰ ਤੁਸੀਂ ਇਹ ਨਹੀਂ ਮਤਲਬ ਉਹਦੇ 'ਚ ਇੰਟਰਫੇਅਰ ਕਰਦੇ ਵੀ ਇਹ ਕਿਉਂ ਹੋ ਗਈ।
ਹੂੰ। ਹੂੰ। ਹੂੰ।
ਨਾ, ਕਿਉਂ ਦਾ ਸਵਾਲ ਹੀ ਨਹੀਂ, ਉੱਥੇ ਸੱਤ ਹੈ।
ਜਿ ਜਿੱਥੇ ਰੱਬ ਦਾ ਕਨਸੈਪਟ ਆ ਗਿਆ, ਉੱਥੇ ਕਿਉਂ ਦਾ ਕਨਸੈਪਟ ਖਤਮ ਆ।
ਜਿੱਥੋਂ ਤੁਸੀਂ ਉਹ ਰਾਹ ਤੇ ਤੁਰ ਪਏ ਨਾ, ਫਿਰ ਤੁਹਾਨੂੰ ਇਹ ਲੱਗਦਾ ਵੀ ਇਹ ਕਸਵੱਟੀ ਆ ਮਹਾਰਾਜ ਦੀ, ਮੇਰੇ ਤੇ ਲੱਗ ਰਹੀ ਆ, ਮੇਰੀ ਪਰਖ ਹੋ ਰਹੀ ਆ ਹੁਣ ਇੱਥੇ ਵੀ ਮੈਂ ਖੜਦਾ ਕਿ ਨਹੀਂ ਖੜਦਾ।
ਹੂੰ। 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 ਹੂੰ।
ਜਦੋਂ ਤੁਸੀਂ ਇਹ ਜਾਣ ਲਿਆ ਤਾਂ ਤੁਸੀਂ ਸਹੀ ਰਾਹ ਤੇ ਆ।
ਹੂੰ। ਹੂੰ।
ਤੁਸੀਂ ਇਹ ਦੇਖ ਲਿਆ ਵੀ ਮੇਰੇ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਵੀ ਰੂਪ ਚ ਆ ਰਿਹਾ, ਉਹ ਪੁੱਤ ਪੋਤਰਿਆਂ ਦੇ ਰੂਪ ਚ ਆ ਰਿਹਾ, ਉਹ ਦੁਨੀਆਂਦਾਰਾਂ ਦੇ, ਉਹ ਦੁਸ਼ਮਣ, ਸੱਜਣ, ਮਿੱਤਰ ਜਿਹੜੇ ਵੀ ਆਪਣੇ ਹੈਗੇ ਆ।
ਹੂੰ। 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 ਹੂੰ।
ਪਰ ਗੁਰਸਿੱਖ ਜਦੋਂ ਜਦੋਂ ਗੁਰਸਿੱਖ ਰਾਹ ਤੇ ਤੁਰ ਪਿਆ, ਫਿਰ ਉਹਦਾ ਨਾ ਕੋ ਬੈਰੀ ਨਾ ਬੇਗਾਨਾ ਸਗਲ ਸੰਗ ਹਮਕੋ ਬਣ ਆਈ।
ਹੂੰ।
ਫਿਰ ਉਹਨੂੰ ਕੋਈ ਬੈਰੀ ਵੀ ਨਹੀਂ ਲੱਗਦਾ, ਉਹਨੂੰ ਬੇਗਾਨਾ ਵੀ ਨਹੀਂ ਲੱਗਦਾ।
ਹੂੰ।
ਉਹ ਬੈਰੀ ਨੂੰ ਵੀ ਕਹਿੰਦਾ ਵੀ ਬੱਲਿਆ ਟਲ ਟਲ ਜਾ, ਮੈਂ ਨਹੀਂ ਪੈ ਸਕਦਾ ਇਹਦੇ ਚ।
ਅੱਛਾ। ਹਾਂ।
ਫਿਰ ਉਹ ਇੰਨਾ ਕੁ ਰੋਕਦਾ ਵੀ ਜਿੰਨਾ ਕੁ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਹਾ ਵੀ ਚੂੰਕਾਰ ਅਜਾ ਹਮਾ ਹੀ ਤੇ ਦਰਗਜਸਤ ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ।
ਹੂੰ। ਕਿਆ?
ਜਦੋਂ ਤੁਹਾਡੇ ਜਮਾਂ ਕਿਨਾਰੇ ਤੇ ਆ ਗਿਆ ਤਲਵਾਰ ਲੈ ਕੇ ਕੋਈ ਬੰਦਾ, ਉਦੋਂ ਤੋਂ ਉਹਦਾ ਹੱਥ ਮੁੱਠੇ ਤੇ ਜਾਵੇ, ਮੁੱਠੇ ਤੇ ਕੱਢਣ ਦਾ ਉਦੋਂ ਵੀ ਨਹੀਂ ਪ੍ਰਵਾਨ।
ਹੂੰ। ਹਾਂ।
ਵੀ ਇੰਨਾ ਕੁ ਡਰ ਤੁਹਾਡਾ ਹੋਵੇ ਵੀ ਜਦੋਂ ਹੱਥ ਮੁੱਠੇ ਨੂੰ ਪਾਲਾ ਵੀ ਪਿੱਛੇ ਹੋ ਜਾ ਭਾਈ, ਹੁਣ ਅਸੀਂ ਵਸਾਹ ਨਹੀਂ ਕਰਨਾ, ਅਸੀਂ ਤੈਨੂੰ ਬਹੁਤ ਸਮਝਾ ਲਿਆ, ਅਸੀਂ ਤੁਹਾਨੂੰ ਬਹੁਤ ਸਮਝਾ ਲਿਆ,
ਅੱਛਾ। ਹੂੰ। ਜਦੋਂ ਚੜ੍ਹ ਕੇ ਆ ਗਿਆ ਫਿਰ? ਫਿਰ ਹੂੰ, ਜੇ ਬੰਦਾ ਚੜ੍ਹ ਕੇ ਆ ਗਿਆ ਉਦੋਂ ਉਦੋਂ ਕੱਢ ਸਕਦੇ ਹਾਂ?
ਬਸ। ਫਿਰ ਸੂਰਾ ਸੋ ਪਹਿਚਾਨੀ ਲੜੈ ਦੀਨ ਕੇ, ਫਿਰ ਉੱਥੇ ਉੱਥੇ ਹੋ ਜਾਂਦਾ ਨਾ ਕੰਮ ਉੱਥੇ ਤੇ ਫਿਰ ਉਹ ਜਲਾ ਜੋਸ਼ ਆ ਜਾਂਦਾ ਸੂਰਮੇ ਨੂੰ।
ਜੇ ਲੜਾ ਦੀਨ ਕੀ ਹੈ। ਹੂੰ। ਐਗਜ਼ਾਮਪਲ ਜਿਵੇਂ ਬਾਬਾ ਦੀਪ ਸਿੰਘ,
ਬਿਲਕੁਲ ਬਿਲਕੁਲ ਬਿਲਕੁਲ।
ਹੈ ਨਾ?
ਉਹ ਉਹ ਫਿਰ ਉਹ ਚੀਜ਼ਾਂ ਘਟ ਜਾਂਦੀਆਂ।
ਹੂੰ।
ਉਹ ਇੱਕ ਅੱਡਰੀ ਸਟੇਜ ਆ।
ਹੂੰ।
ਉਹਨੂੰ ਅਸੀਂ ਉਹਨੂੰ ਅਸੀਂ ਵੀਰਤਾ ਨੂੰ, ਅਣਖ ਨੂੰ ਅਸੀਂ ਹੰਕਾਰ ਨਹੀਂ ਕਹਿ ਸਕਦੇ।
ਹੂੰ। ਹੂੰ।
ਕਈ ਬੰਦੇ ਕਹਿੰਦਾ ਵੀ ਹੰਕਾਰ ਚ ਆ ਕੇ, ਕ੍ਰੋਧ ਚ ਆ ਕੇ, ਕ੍ਰੋਧ ਕ੍ਰੋਧ ਨੂੰ ਤੇ ਅਣਖ ਨੂੰ ਪੈਰਲਲ ਜਿਹੜੇ ਬੰਦੇ ਕਰ ਲੈਂਦੇ ਆ, ਉਹ ਮਤਲਬ ਗਲਤ ਹੋ ਜਾਂਦਾ ਕੰਮ।
ਹੂੰ। ਹੂੰ। ਅੱਛਾ।
ਕ੍ਰੋਧ ਹੋਰ ਆ, ਅਣਖ ਹੋਰ ਆ।
ਕੀ ਫਰਕ ਹੈ ਜੀ ਇਹਨਾਂ 'ਚ?
ਕ੍ਰੋਧ ਦਾ ਤਾਂ ਮਤਲਬ ਇਹ ਆ ਵੀ ਤੁਹਾਡਾ ਤੁਹਾਡਾ ਜਿਹੜਾ ਮਾਈਂਡ ਹੁੰਦਾ ਉਹ ਆਪਦੇ ਪੱਧਰ ਹੁੰਦਾ, ਆਪਦੇ ਵਾਸਤੇ ਸੋਚਦਾ, ਆਪਦਾ ਭਲਾ ਸੋਚਦਾ, ਤਾਂ ਤੁਸੀਂ ਕਰਦੇ ਆ।
ਹੂੰ। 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 ਹੂੰ।
ਤੇ ਜਿਹੜੀ ਅਣਖ ਹੁੰਦੀ ਹੈ ਉਹ ਤੁਸੀਂ ਅਗਲੇ ਦਾ ਵੀ ਭਲਾ ਸੋਚਦਾ ਵੀ ਤੂੰ ਟਲ ਜਾ ਯਾਰ, ਜੇ ਤੂੰ ਮਰ ਗਿਆ ਤੇਰਾ ਔਖਾ ਹੋ ਜੂ,
ਹੂੰ।
ਤੈਨੂੰ ਔਖਾ ਹੋ ਜੂ ਜੇ ਤੂੰ ਮਰ ਗਿਆ।
ਹੂੰ।
ਤੇ ਦੂਜਾ ਉਹਨੂੰ ਆਪਦੇ ਨੂੰ ਐ ਹੁੰਦਾ ਵੀ ਜੇ ਮੈਂ ਮਰ ਗਿਆ ਮੇਰੇ ਘਰਦਿਆਂ ਦਾ ਔਖਾ ਹੋ ਜੂ। ਉਹ ਦੋਨੇ ਚੀਜ਼ਾਂ ਸੋਚਦਾ ਹੈ।
ਹੂੰ।
ਮਤਲਬ ਅਣਖ ਆ ਜਿਹੜੀ ਉਹ ਤਾਂ ਜਾਗਦੀ ਹੈ ਵੀ ਉਹ ਬੰਦਾ ਉਹ ਕਹਿੰਦਾ ਵੀ ਮੈਂ ਲੜਨਾ ਨਹੀਂ ਚਾਹੁੰਦਾ, ਪਰ ਜੇ ਤੇਰੀ ਮਨਸ਼ਾ ਫਿਰ ਤੇਰੀ ਠੀਕ ਹੈ, ਇੱਛਾ ਪੂਰੀ ਕਰ ਦਿੰਦੇ ਹਾਂ।
ਇੱਛਾ ਪੂਰੀ ਕਰ ਦਿੰਦੇ।
ਮਹਾਰਾਜ ਨੇ ਦੇਖ ਜਦੋਂ ਮਹਾਰਾਜ ਕਹਿੰਦੇ ਵੀ ਜਬੈ ਬਾਣ ਲਾਗਿਓ ਤਬੈ ਰਉਸ ਜਾਗਿਓ, ਹਰੀ ਚੰਦ ਮਾਰੇ ਸੋ ਜੋਧਾ ਲਤਾਰੇ।
ਹੂੰ।
ਮਹਾਰਾਜ ਜਿਹੜਾ ਲੜ ਕੇ ਆਇਆ ਸੀ ਉਹਨੂੰ ਵੀ ਯੋਧਾ ਕਿਹਾ, ਹਰੀ ਚੰਦ ਨੂੰ।
ਅੱਛਾ।
ਜਿਹੜਾ ਵਿਰੋਧ 'ਚ ਖੜਾ ਸੀ ਮਹਾਰਾਜ ਨੇ ਉਹਨੂੰ ਵੀ ਯੋਧਾ ਕਿਹਾ ਵੀ ਬੜਾ ਯੋਧਾ ਸੀ ਭਾਈ, ਤੂੰ ਮੇਰੇ ਮੂਹਰੇ ਖੜ ਗਿਆ ਹੋਵੇ ਹੈਂ।
ਹੂੰ। <laughs> ਕਿਆ ਬਾਤ ਹੈ, ਕਿਆ।
ਤੇ ਮਹਾਰਾਜ ਨੇ ਉਹਨੂੰ ਤਿੰਨ ਮੌਕੇ ਦਿੱਤੇ ਵੀ ਤੂੰ ਤੀਰ ਮਾਰ।
ਹਾਂ।
ਉਹਨੇ ਤੀਰ ਮਾਰਿਆ, ਬਥੇਰੇ ਤੀਰ ਛੱਡੇ ਨਾ, ਦੋ ਤਿੰਨ ਤੀਰ ਛੱਡੇ ਉਹਨੇ, ਤੇ ਤੀਜਾ ਤੀਰ ਮਹਾਰਾਜ ਦੇ ਲੱਗ ਗਿਆ ਪੇਟੀ 'ਚ, ਉਹ ਜਾ ਕੇ ਗਾਂਹ ਛੂਹ ਗਿਆ।
ਹੂੰ। ਅੱਛਾ।
ਮਹਾਰਾਜ ਨੇ ਤੀਰ ਪੱਟ ਕੇ ਪਰਾਂ ਸੁੱਟਤਾ ਤੇ ਮਹਾਰਾਜ ਕਹਿੰਦੇ ਭਾਈ ਹੁਣ ਤੂੰ ਸਾਡਾ ਸਾਂਭ, ਤੈਨੂੰ ਬਥੇਰੇ ਮੌਕੇ ਦੇ ਤੇ ਵੀ ਤੂੰ ਦੇਖ ਲੈ।
ਹਾਂ। ਉਹ ਸਮਝ ਮਹਾਰਾਜ ਦਾ ਤੀਰ ਨਹੀਂ ਸਮਝਿਆ ਜਾਂਦਾ।
ਫਿਰ ਮਹਾਰਾਜ ਨੇ ਜਦੋਂ ਤੀਰ ਛੱਡਿਆ ਤੇ ਆਰ ਪਾਰ ਹੋ ਗਿਆ।
ਹੂੰ। ਉਹ ਜਿਹੜੇ ਮਹਾਰਾਜ ਦੇ ਤੀਰ ਲੱਗੇ ਸੀ, ਉਹ ਵੀ ਤਾਂ ਫਿਰ ਕਰਮ ਵਾਲੇ ਲੱਗੇ ਨੇ।
ਹੂੰ
ਉਹਨਾਂ ਤੋਂ ਕਰਮ ਵਾਲਾ ਬੰਦਾ ਕਿਹੜਾ ਹੈਗਾ?
ਉਹ ਮਾ ਜਿਵੇਂ ਜਿਵੇਂ ਇੱਕ ਉਹ ਉਹ ਨਹੀਂ ਹੁਣ ਮਤਲਬ ਪਿੱਛੇ ਜੇ ਕੋਈ ਕਵਿਤਾ ਸੀ ਕਿ ਜਿਹਨੂੰ ਤੀਰ ਲੱਗੇ ਗੁਰੂ ਗੋਬਿੰਦ ਦੇ ਉਹ ਕਾਲ ਚੱਕਰ ਚੋਂ ਮੁਕਤ ਹੋਏ।
ਹਾਂ। ਹੋ ਗਈ, ਵਾਕਈ ਹੋ ਗਈ।
ਜਿਹਨੂੰ ਜਿਹਨੂੰ ਗੁਰੂ ਗੋਬਿੰਦ ਸਿੰਘ ਦੇ ਤੀਰ ਵੀ ਲੱਗ ਜਾਂਦੇ ਸੀ ਉਹ ਕਾਲ ਚੱਕਰ ਚੋਂ ਮੁਕਤ ਹੋ ਜਾਂਦੇ ਸੀ।
ਹੂੰ।
ਅਸਲ 'ਚ ਸਕਲ ਕਾਲ ਕਾ ਕੀਆ ਤਮਾਸ਼ਾ, ਇਹ ਕਾਲ ਦਾ ਤਮਾਸ਼ਾ, ਜਿਹੜਾ ਵੀ ਅਸੀਂ ਪ੍ਰਪੰਚ ਦੇਖ ਰਹੇ ਹਾਂ ਕਾਲ ਦਾ ਤਮਾਸ਼ਾ।
ਹੂੰ। ਹੂੰ।
ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇੱਕ ਵਾਰ, ਤੁਹਾਨੂੰ ਮੈਂ ਸਾਖੀ ਦੱਸਦਾ, ਇੱਕ ਵਾਰ ਜੰਗਲ ਦੇ ਕਿਨਾਰੇ ਖੜੇ, ਉਹ ਨਾਲ ਨਦੀ ਬਹਿੰਦੀ, ਨਾਲ ਨਦੀ ਵਹਿੰਦੀ ਸੀ, ਨਦੀ ਵਹਿੰਦੀ ਸੀ ਤੇ ਹਿਰਨ ਆਇਆ ਪਿਆਸਾ, ਪਾਣੀ ਪੀਣ ਲੱਗਿਆ।
ਹੂੰ। ਜੀ। ਜੀ। ਹਾਂ। ਹੂੰ। ਹੂੰ। ਹੂੰ।
ਜਦੋਂ ਝੁੱਕ ਕੇ ਪਾਣੀ ਪੀਣ ਲੱਗਿਆ ਤੇ ਸਿੰਗ ਸਨ ਹਿਰਨ ਦੇ, ਤੇ ਉਹ ਮੱਛੀ ਵਿੱਚ ਤੈਰ ਰਹੀ ਸੀ ਪਾਣੀ ਦੇ।
ਹੂੰ। ਹੂੰ। ਅੱਛਾ।
ਪਹਿਲਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਦੀ ਵੱਲ ਦੇਖੀ ਗਏ, ਪੂਰਾ ਮੁਸਕਰਾਏ।
ਹੂੰ। ਹੂੰ।
ਸਿੱਖਾਂ ਨੇ ਦੇਖਿਆ ਵੀ ਮਹਾਰਾਜ ਐਨੇ ਕਿਉਂ ਖੁਸ਼ ਹੁੰਦੇ ਹੋ?
ਖੁਸ਼ ਆ। ਹਾਂ।
ਫਿਰ ਮੱਛੀ ਘੁੰਮਣ ਲੱਗ ਗਈ ਥੱਲੇ।
ਹਾਂ।
ਮੱਛੀ ਨੂੰ ਦੇਖਿਆ, ਮਹਾਰਾਜ ਮੱਛੀ ਹੈ ਤੇ ਮੱਛੀਆਂ ਨੂੰ ਦੇਖ ਦੇਖ ਕੇ ਉੱਤੋਂ ਛਾਲ ਮਾਰਦੀ ਹੈ, ਫੇਰ ਡਿੱਗ ਪੈਂਦੀ ਹੈ ਪਾਣੀ 'ਚ। ਮਹਾਰਾਜ ਹੱਸਦੇ ਹੋ?
ਹੂੰ।
ਕਹਿੰਦੇ ਸਬਰ ਕਰੋ, ਦੇਖੋ।
ਹਾਂ।
ਤੇ ਮਹਾਰਾਜ ਨੇ ਟਾਲਤਾ। ਫੇਰ ਉੱਥੇ ਹਿਰਨ ਆਇਆ, ਹਿਰਨ ਆਇਆ ਜਦੋਂ ਪਾਣੀ ਪੀਣ ਲੱਗਿਆ, ਮੱਛੀ ਜਦੋਂ ਬੁੜਕ ਕੇ ਦੁਬਾਰੇ ਪਾਣੀ 'ਚ ਡਿੱਗਣ ਲੱਗੀ, ਸਿੰਗ 'ਚ ਫਸ ਗਈ,
ਹੂੰ। ਓ।
ਸਿੰਗ 'ਚ ਫਸ ਗਈ।
ਹਾਂ।
ਹੁਣ ਮੱਛੀ ਸਿੰਗ 'ਚ ਫਸੀ ਤੜਫੀ ਜਾਂਦੀ ਹੈ ਤੇ ਮਹਾਰਾਜ ਹੱਸੀ ਜਾਂਦੇ ਆ, ਮਹਾਰਾਜ ਪੂਰੇ ਖੁਸ਼ ਹੈ।
ਹਾਂ। ਅੱਛਾ।
ਤੇ ਉਹ ਸਿੰਘ ਕਹਿੰਦੇ ਵੀ ਬੜਾ ਉਹ ਇੱਕ ਜੀਵ ਬਿਪਤਾ 'ਚ ਪਿਆ ਹੈ, ਉਹ ਸਿੰਗ 'ਚ ਫਸਿਆ ਪਿਆ, ਉਹ ਤੜਪ ਰਿਹਾ ਹੈ।
ਹਾਂ। ਹਾਂ।
ਤੇ ਮਹਾਰਾਜ ਉਧਰੋਂ ਉਹ ਹੁਣ ਸਿੰਗ ਐ ਝਟਕਾਉਂਦੀ ਆ ਆਪਦਾ ਵੀ ਉਹਦੇ 'ਚ ਕੋਈ ਚੀਜ਼ ਫਸ ਗਈ, ਉਧਰੋਂ ਉਹ ਦੁਖੀ ਹੈ ਵੀ ਮਹਾਰਾਜ ਤੁਸੀਂ ਹੱਸਦੇ ਹੋ, ਇਹ ਗੱਲ ਕੋਈ ਸਮਝ ਨਹੀਂ ਆਈ।
ਹਾਂ। ਬਿਲਕੁਲ। ਫਸ ਗਈ। ਹਾਂ।
ਉਹ ਕਹਿੰਦੇ ਸਮਝ ਆ ਜਾਊ, ਕੋਈ ਨਹੀਂ, ਹਜੇ ਹਜੇ ਰੁਕੋ ਤੁਸੀਂ, ਹਜੇ ਦੇਖੋ।
ਹਟ ਜਾਓ। ਹੂੰ। ਹੂੰ।
ਮਹਾਰਾਜ ਅਸਮਾਨ ਕੰਨੀ ਦੇਖਦੇ ਆ, ਇੱਕ ਇੱਕ ਗਿਰਦ ਤੁਰੀ ਆਉਂਦੀ ਹੈ, ਇੱਲ ਇੱਲ ਤੁਰੀ ਆਉਂਦੀ ਹੈ, ਗੇੜਾ ਦਈ ਜਾਂਦੀ ਹੈ।
ਹੂੰ। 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 ਹੂੰ।
ਉਹਨੇ ਉਹਦੀ ਇੱਲ ਨੂੰ ਉੱਚੀ ਉੱਡਦੀ ਆ ਨਾ ਅਸਮਾਨ 'ਚ, ਉਹਨੂੰ ਸਕਿਨ ਉਹਦੀ ਚਮਕੀ, ਮਤਲਬ ਜਿਹੜੀ ਫੜਫੜਾ ਰਹੀ ਸੀਗੀ ਮੱਛੀ, ਮੱਛੀ ਦੀ ਜਦੋਂ ਸਕਿਨ ਚਮਕੀ ਤਾਂ ਇੱਲ ਨੇ ਮਤਲਬ ਨਿਸ਼ਾਨਾ ਬੰਨਿਆ ਤੇ ਸਿੱਧੀ ਤੁਰੀ ਆਈ ਉਹਦੇ ਕੰਨੀ, ਮੱਛੀ ਤੇ ਆਈ।
ਹੂੰ। ਹੂੰ। ਬਿਲਕੁਲ। ਹੂੰ। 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 ਮੱਛੀ ਤੇ। ਹਾਂ।
ਜਦੋਂ ਮੱਛੀ ਤੇ ਡਿੱਗ ਪਈ,
ਹੂੰ।
ਉਹ ਵੀ ਸਿੰਗਾਂ 'ਚ ਫਸ ਗਈ।
ਹਿਰਨ ਦੇ।
ਹਿਰਨ ਦੇ ਸਿੰਗਾਂ 'ਚ ਉਹ ਵੀ ਫਸ ਗਈ।
ਅੱਛਾ।
ਹੁਣ ਦੋ ਜੀਵ ਤੜਪ ਗਏ, ਤੜਪੀ ਜਾਂਦੇ ਆ ਤੇ ਮਹਾਰਾਜ ਹੱਸੀ ਜਾਂਦੇ, ਮਹਾਰਾਜ ਦੇਖੀ ਜਾਂਦੇ ਆ।
ਹਾਂ। ਹਾਂ। ਹਾਂ।
ਮਹਾਰਾਜ ਵੀ ਗੱਲ ਕੀ ਹੋਈ?
ਹੂੰ।
ਇਹ ਦੋ ਜੀਵ ਵਿਪਤਾ 'ਚ ਫਸ ਗਏ, ਤੀਜਾ ਉਹ ਫਸਿਆ ਬੈਠਾ ਜਿਹਦੇ ਸਿੰਗਾਂ 'ਚ ਫਸੇ ਬੈਠੇ ਆ, ਗੱਲ ਕੀ ਹੋਈ?
ਹੂੰ।
ਕਹਿੰਦੇ ਕੋਈ ਨਹੀਂ, ਹਜੇ ਹੋਰ ਰੁਕੋ, ਦੇਖੋ।
ਹੂੰ। ਹੂੰ।
ਇੱਕ ਇੱਕ ਨਾ ਮਹਾਰਾਜ ਜੰਗਲ ਦੇ ਵੱਲ ਦੇਖਦੇ ਆ, ਨਾਲ ਪਹਾੜੀਆਂ ਝਾੜੀਆਂ 'ਚ, ਉਧਰੋਂ ਇੱਕ ਸੁਰ ਕਰਦਾ ਤੀਰ ਆਉਂਦਾ ਪੂਰਾ ਤੇਜ਼।
ਅੱਛਾ। ਹੂੰ। ਅੱਛਾ। ਹਾਂ।
ਉਹ ਪਹਿਲਾਂ ਇੱਲ 'ਚ ਵੜਦਾ, ਮੱਛੀ 'ਚ ਵੜਦਾ, ਫਿਰ ਹਿਰਨ 'ਚ ਵੜਦਾ, ਉਹ ਤਿੰਨਾਂ ਨੂੰ ਬੰਨ੍ਹ ਦਿੰਦਾ।
ਹਾਂ। ਹਾਂ। ਤੇ ਹਿਰਨ। ਓ। ਅੱਛਾ।
ਉਹ ਕਹਿੰਦੇ ਕਿਆ ਬਾਤ ਆ ਮਹਾਰਾਜ। ਕਹਿੰਦੇ
ਹੂੰ।
ਮਹਾਰਾਜ ਤੁਸੀਂ ਹੱਸਦੇ ਹੋ, ਇਹ ਤਿੰਨਾਂ ਦੀ ਜਾਨ ਹੋ ਗਈ, ਜਾਨ ਨਿਕਲ ਗਈ ਇੱਥੇ ਜੀਵਾਂ ਦੀ, ਤੇ ਤੁਸੀਂ ਮਹਾਰਾਜ ਹੱਸਦੇ ਹੋ।
ਹੂੰ। ਇਹ ਤਾਂ ਸਾਰਾ ਕੁਛ। ਹਾਂ। ਹੂੰ।
ਉਹ ਕਹਿੰਦੇ ਭਾਈ ਗੱਲਾਂ ਕਰਨ ਦਾ ਟਾਈਮ ਨਹੀਂ ਆਏ, ਦੇਖੋ ਤੀਰ ਕਿੱਥੋਂ ਆਇਆ, ਚਲੋ ਆਪਾਂ ਚੱਲ ਗਏ।
<laughs>
ਮਹਾਰਾਜ ਉਹਨਾਂ ਨੂੰ ਨਾਲ ਲੈ ਕੇ ਤੀਰ ਮਤਲਬ ਚੱਲ ਗਏ ਆ।
ਹਾਂ।
ਜਦੋਂ ਸਿੰਘਾਂ ਨੂੰ ਨਾਲ ਲੈ ਕੇ ਜਦੋਂ ਉੱਥੇ ਜਾ ਕੇ ਦੇਖਦੇ ਆ ਤੇ ਉਹ ਬੰਦਾ ਜਿਹੜਾ ਤੀਰ ਚਲਾਉਣ ਵਾਲਾ, ਤੀਰ ਕਮਾਨ ਥੱਲੇ ਡਿੱਗਿਆ ਪਿਆ, ਤੇ ਉਹ ਬੰਦਾ ਸੀਗਾ ਨਾ ਜਿਹੜਾ
ਹਾਂ। ਹੂੰ। ਹੂੰ।
ਇੱਕ ਮਰਿਆ ਪਿਆ ਉਹ ਬੰਦਾ।
ਓ।
ਤੇ ਉਹਦਾ ਮਰੇ ਹੋਏ ਦਾ ਕੀ ਹੋਇਆ ਵੀ ਜਦੋਂ ਉਹ ਮਰਨ ਲੱਗਿਆ ਤਾਂ ਜੇ ਉਹਦੇ ਸੱਪ ਨੇ ਡੰਗ ਮਾਰਿਆ ਇੱਥੇ ਪੈਰ ਤੇ, ਜਦੋਂ ਪੈਰ ਤੇ ਡੰਗ ਮਾਰਿਆ ਤੇ ਉਹਨੇ ਕਾਹਲ ਕਾਹਲ ਦੇ ਵਿੱਚ ਉਹਦੇ ਸਿਰ ਤੇ ਉੱਤੇ ਆਪਦੀ ਅੱਡੀ ਰੱਖਤੀ।
ਹੂੰ। ਹੂੰ। ਅੱਛਾ। ਹਾਂ। ਹੂੰ। ਹੂੰ।
ਸੱਪ ਮਰ ਗਿਆ, ਤੀਰ ਚਲਾਉਣ ਵਾਲਾ ਉਹ ਮਰ ਗਿਆ, ਉਹ ਤਿੰਨੋਂ ਜੀਵ ਮਰ ਗਏ, ਪੰਜ ਜੀਵਾਂ ਦੀ ਹੱਤਿਆ ਹੋਈ।
ਹੂੰ। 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 ਹੂੰ।
ਤੇ ਮਹਾਰਾਜ ਉੱਥੇ ਉਚਾਰਦੇ ਆ ਸਕਲ ਕਾਲ ਕਾ ਕੀ ਤਮਾਸ਼ਾ, ਇਹ ਕਾਲ ਦਾ ਤਮਾਸ਼ਾ,
ਹਾਂ। ਹਾਂ।
ਇਹ ਭਾਈ ਕਾਲ ਦਾ ਤਮਾਸ਼ਾ। ਕਾਲ ਕਿਵੇਂ ਘਟਦਾ ਆ ਕੇ ਬੰਦੇ ਤੇ, ਕਿੱਧਰਲੇ ਕਿੱਧਰਲੇ ਪਾਸੋਂ ਕਿਵੇਂ ਕਾਲ ਤੁਹਾਡੇ ਨਾਲ ਘੇਰੇ ਪਾਉਂਦਾ, ਇਹ ਸਾਰਾ ਕਾਲ ਦਾ ਤਮਾਸ਼ਾ।
ਹੂੰ। ਹੂੰ। ਜੀ।
ਤੇ ਤੁਸੀਂ ਮਿੱਤਰ ਪਿਆਰਿਓ ਹੁਣ ਕੀ ਕਰੋ, ਇਹ ਜਾਣੋ ਵੀ ਜੋ ਕੁਝ ਹੋ ਰਿਹਾ ਹੁਕਮ 'ਚ ਹੋ ਰਿਹਾ, ਉਹ ਤੋਂ ਹੁਕਮ ਤੋਂ ਕੋਈ ਚੀਜ਼ ਬਾਹਰੀ ਨਹੀਂ।
ਹੂੰ।
ਇਸ ਕਰਕੇ ਮੈਂ ਤੁਹਾਨੂੰ ਉਹ ਕਾਲ ਦੇ ਉਹ ਕਾਲ ਦੇ ਚੱਕਰ ਚੋਂ ਮੁਕਤ ਕਰਕੇ ਉਹ ਅਕਾਲ ਨਾਲ ਜੋੜ ਰਿਹਾ, ਤਾਂ ਕਿ ਤੁਸੀਂ ਇਹ ਕਾਲ 'ਚ ਨਾ ਪਵੋ।
ਹੂੰ। ਹੂੰ।
ਤੇ ਖਾਲਸੇ ਨੂੰ ਅਕਾਲ ਨਾਲ ਮਹਾਰਾਜ ਨੇ ਜੋੜਿਆ, ਅਕਾਲ ਨਾਲ ਜੋੜਿਆ।
ਤਾਂਹੀਓ ਅਕਾਲ ਨਾਲ ਜੁੜਿਆ ਸੀ। ਕਿਆ ਬਾਤ।
ਨਹੀਂ ਤੇ ਫਿਰ ਇੱਥੇ ਜੂਨਾਂ 'ਚ ਭੁਗਤੀ ਜਾਣਾ।
ਹੂੰ।
ਕਾਲ ਨੇ ਕੀ ਕਰਨਾ? ਕਾਲ ਨੇ ਜੂਨਾਂ 'ਚ ਕੱਢਣਾ।
ਕੱਢਣਾ।
ਕੱਲੀ ਚੀਜ਼, ਕੱਲੀ ਕੱਲੀ ਚੀਜ਼ ਜਿਹੜੀ ਕੱਲੀ ਕੱਲੀ ਜੂਨ ਆ ਉਹ ਕਾਲ ਦੇ ਵੱਸ ਆ।
ਹੂੰ।
ਕੁੱਤੇ ਨੇ ਦਸ ਸਾਲ ਜਿਉਣਾ, ਵੱਧ ਤੋਂ ਵੱਧ ਪੰਦਰਾਂ ਸਾਲ ਮਰ ਜਾਣਾ।
ਹੂੰ। ਮਰ ਜਾਣਾ।
ਮੱਝ ਗਾਂ ਨੇ ਦਾ ਵੀਹ ਪੱਚੀ ਸਾਲ ਜਿਉਣਾ, ਮਰ ਜਾਣਾ।
ਹੂੰ। ਬਿਲਕੁਲ।
ਮਤਲਬ ਹਰ ਇੱਕ ਚੀਜ਼ ਕਾਲ ਦੇ ਬੰਨ 'ਚ ਹੈ, ਕੋਈ ਵੀ ਚੀਜ਼ ਕਾਲ ਤੋਂ ਪਰਾਂ ਨਹੀਂ।
ਹੂੰ। ਹੂੰ।
ਤੇ ਮਹਾਰਾਜ ਨੇ ਜਿਹੜੀ ਚੀਜ਼ ਕਾਲ ਤੋਂ ਪਰਾਂ ਕੀਤੀ ਆ ਉਹ ਖਾਲਸਾ,
ਵਾਹਿ।
ਜਿਹਨੂੰ ਉਹ ਅਕਾਲ ਨਾਲ ਜੋੜ ਗਏ ਆ। ਉਹ ਕਹਿੰਦੇ ਵੀ ਤੂੰ ਸਮੇਂ ਚੱਕਰ ਚੋਂ ਨਿਕਲ, ਤੂੰ ਇਹ ਚੁਰਾਸੀਆਂ ਚੋਂ ਜੇ ਨਿਕਲਣਾ ਤਾਂ ਤੈਨੂੰ ਅਕਾਲ ਨਾਲ ਜੁੜਨਾ ਪਊ।
ਹੂੰ।
ਜੇ ਤੂੰ ਇਹ ਚੁਰਾਸੀਆਂ 'ਚ ਫਸਿਆ ਰਿਹਾ ਤੇ ਤੂੰ ਕਾਲ ਦੇ ਵਿੱਚ ਬੰਨਿਆ ਰਹੇਗਾ, ਤੂੰ ਕਾਲ 'ਚ ਨਾ, ਤੈਨੂੰ ਅਕਾਲ ਨਾਲ ਜੋੜਨਾ।
ਹੂੰ। ਜੀ।
ਤਾਂ ਅਕਾਲ ਪੁਰਖ ਦਾ ਪੁਜਾਰੀ ਆ, ਤਾਂ ਮਹਾਰਾਜ ਨੇ ਅਕਾਲੀ ਥਾਪਿਆ।
ਅੱਛਾ।
ਉਹ ਅਕਾਲੀ ਆ ਜਿਹੜਾ ਕਾਲ ਚੱਕਰ ਚੋਂ ਮੁਕਤ ਆ।
ਅਕਾਲੀ ਤਾਂ
ਹਰ ਇੱਕ ਅਕਾਲੀ ਨਹੀਂ, ਹਰੇਕ ਨੂੰ ਅਕਾਲੀ ਨਹੀਂ ਕਹਿ ਸਕਦੇ।
ਹਾਂ।
ਅਕਾਲੀ ਉਹ ਆ ਜਿਹੜਾ ਉਹ ਅਕਾਲ ਨੂੰ ਪੂਜਦਾ, ਅਕਾਲ ਦਾ ਉਪਾਸ਼ਕ ਆ, ਜਿਹੜਾ ਕਾਲ ਚੱਕਰ ਚੋਂ ਮੁਕਤ ਆ, ਜਿਹੜਾ ਉਹ ਇਹ ਚੀਜ਼ਾਂ ਚੋਂ ਪੈ ਕੇ ਰਾਜੀ ਨਹੀਂ।
ਅੱਛਾ। ਹੂੰ।
ਉਹ ਕਹਿੰਦਾ ਨਹੀਂ ਵੀ ਮੇਰਾ ਅਗਲਾ ਜਨਮ ਹੋਵੇ, ਉਹ ਨਹੀਂ ਕਹਿੰਦਾ ਆਪਦੀ ਪਤ ਆਪਦੀ ਪਤਨੀ ਨੂੰ ਵੀ ਮੈਂ ਤੇਰੇ ਨਾਲ ਸੱਤ ਜਨਮਾਂ ਦਾ ਤੇਰੇ ਨਾਲ ਮੇਰਾ ਸੰਬੰਧ ਹੋਊਗਾ ਗਾਹਾਂ।
ਹੂੰ।
ਉਹ ਨਹੀਂ ਕਹਿੰਦਾ ਵੀ ਆਪਦੇ ਆਪ ਨੂੰ ਮੇਰੇ ਮਹਿਲ ਹੋਣਗੇ, ਮੇਰੀਆਂ ਮਾੜੀਆਂ ਹੋਣਗੀਆਂ। ਉਹ ਕਹਿੰਦੇ ਨਾ,
ਹੂੰ।
ਉਹ ਨਹੀਂ ਚਾਹੁੰਦਾ।
ਅੱਛਾ।
ਖਾਲਸਾ ਤੇ ਇਹ ਚਾਹੁੰਦਾ ਵੀ ਸੱਚੇ ਪਾਤਸ਼ਾਹ ਜਦੋਂ ਵੀ ਤੇਰਾ ਧਿਆਨ ਹੋਵੇ, ਬਸ ਤੇਰਾ ਧਿਆਨ ਹੀ ਹੋਵੇ, ਮੈਂ ਤੇ ਤੇਰਾ ਧਿਆਨ ਹੀ ਕਰਨਾ ਹੈ ਤੇ ਮੈਂ ਤੇ ਤੈਨੂੰ ਹੀ ਖੋਜਣਾ ਹੈ।
ਉਹ ਤੇਰਾ ਧਿਆਨ ਹੀ। ਹੂੰ। ਹੂੰ।
ਇਸ ਮਨ ਕੋ ਕੋਈ ਖੋਜੋ ਭਾਈ।
ਹੂੰ।
ਮਹਾਰਾਜ ਕਹਿੰਦੇ ਹੇ ਭਾਈ, ਇਹਨੂੰ ਮਨ ਨੂੰ ਖੋਜੋ, ਕੋਈ ਤਾਂ ਖੋਜੋ।
ਹੂੰ। ਜੀ।
ਤੇ ਖਾਲਸਾ ਉਸੇ ਮਨ ਨੂੰ ਖੋਜਣ ਆਇਆ ਤੇ ਉਹਨੂੰ ਬੰਨਣ ਆਇਆ ਵੀ ਟਿਕ ਜਾ, ਮੈਂ ਇੱਥੇ ਨਹੀਂ ਰਹਿਣਾ, ਮੈਂ ਗਾਂਹ ਜਾਣਾ।
ਹੂੰ। ਹੂੰ। ਕਲਯੁਗ ਇਹਦੇ ਵਾਸਤੇ ਸਹੀ ਟਾਈਮ ਹੈਗਾ ਰੱਬ ਨੂੰ ਪਾਉਣ ਵਾਸਤੇ?
ਬਿਲਕੁਲ ਮੈਨੂੰ ਐਂ ਲੱਗਦਾ ਵੀ ਜਿੰਨਾ ਸਤਯੁਗ ਔਖਾ ਸੀ,
ਹੂੰ।
ਸਤਯੁਗ 'ਚ ਲੋਕ ਹਜ਼ਾਰਾਂ ਹਜ਼ਾਰਾਂ ਸਾਲ ਤਪੱਸਿਆ ਕਰਦੇ ਸਨ ਤੇ ਫੇਰ ਕਿਤੇ ਜਾ ਕੇ ਰੱਬ ਨਾਲ ਜੁੜਦੇ ਸੀ।
ਹੂੰ।
ਇੱਥੇ ਤਾਂ ਜੇ ਤੁਸੀਂ ਚੌਵੀ ਘੰਟਿਆਂ ਦੇ ਵਿੱਚੋਂ ਚੌਵੀ ਮਿੰਟ ਦੇਣ ਲੱਗ ਜਾਓ।
ਹੂੰ।
ਇੱਕ ਪ੍ਰੇਮਾਨੰਦ ਸਰਸਵਤੀ ਜੀ ਹੋਏ ਨਾ, ਹੁਣ ਹੁਣ ਮਸ਼ਹੂਰ ਨੇ ਉਹ ਬਰਿੰਦਾਵਨ ਵਾਲੇ।
ਹੂੰ। ਅੱਛਾ। ਅੱਛਾ, ਉਹ ਪ੍ਰੇਮਾਨੰਦ ਜੀ ਮਹਾਰਾਜ, ਠੀਕ ਹੈ ਜੀ।
ਹਾਂ, ਉਹ ਦੱਸਦੇ ਆ ਵੀ ਕਲਯੁਗ ਇੰਨਾ ਕੁ ਜ਼ਿਆਦਾ ਮਤਲਬ ਚੰਗਾ ਬੰਦਿਆਂ ਵਾਸਤੇ ਵੀ ਜੇ ਲਾਹਾ ਲੈ ਸਕਦੇ ਆ ਤੁਸੀਂ ਇਹਦੇ 'ਚ ਇੰਨਾ ਕੁ ਲੈ ਸਕਦੇ, ਜੇ ਤੁਸੀਂ ਚੌਵੀ ਘੰਟੇ 'ਚੋਂ ਚੌਵੀ ਮਿੰਟ ਵੀ ਆਪਦੇ ਆਪਦੇ ਸਰੀਰ ਦੇ ਕੱਢ ਲਏ, ਆਪਦੇ ਕੰਮਾਂ 'ਚੋਂ ਕੰਮ ਰੱਬ ਵਾਸਤੇ ਕੱਢ ਲਏ, ਤਾਂ ਤੁਹਾਡੀ ਤਪਾ ਸਿਰ ਤਪ ਹੀ ਹੈ, ਤੁਹਾਡੀਆਂ ਪੂਰੀਆਂ ਸਮਾਧੀਆਂ ਦਾ ਵੇਰਵਾ ਹੈ।
ਹੂੰ। ਕੱਢ ਲਏ। ਹਾਂ। ਹੂੰ। ਅੱਛਾ ਜੀ। ਕਿਆ ਬਾਤ ਹੈ।
ਇਹ ਸਮਾਧੀਆਂ ਇੱਕ ਅਸ਼ਟਾਂਗ ਮਾਰਗ ਤੇ ਕੁੰਡਲੀਆਂ ਜਿੰਨੀਆਂ ਤੁਸੀਂ ਖੋਲ੍ਹਦੇ ਹੋ, ਜਿੰਨੀਆਂ ਤੁਸੀਂ ਸਾਧਨ ਆਸ ਆਸਣ ਲਾਉਣੇ ਹੋ, ਉਹ ਇੱਕ ਪਾਸੇ, ਤੁਸੀਂ ਚੌਵੀ ਇੱਕ ਦੇ ਦਿਓ ਡਟ ਕੇ ਨਾਮ ਸਿਮਰਨ ਨੂੰ, ਅਭਿਆਸ ਨੂੰ, ਤੇ ਉਹ ਇੱਕ ਪਾਸੇ।
ਹੂੰ। ਹੂੰ। ਹਾਂ। ਹਾਂ। ਹੂੰ। ਹੂੰ। ਅੱਛਾ।
ਹਾਂ, ਹਜ਼ਾਰਾਂ ਸਾਲ ਦੇ ਤਪ ਇੱਕ ਪਾਸੇ ਤੇ ਚੌਵੀ ਘੰਟੇ ਇੱਕ ਪਾਸੇ।
ਐ ਫਿਰ ਕਲਯੁਗ ਮਾੜਾ ਕਿਉਂ ਹੋ ਗਿਆ ਜੀ ਇੰਨਾ?
ਕਲਯੁਗ ਦੇ ਵਿੱਚ ਚੌਵੀ ਘੰਟੇ, ਚੌਵੀ ਘੰਟੇ ਚੋਂ ਚੌਵੀ ਮਿੰਟ ਨਿਕਲਦੇ ਕਿਹਦੇ ਤੋਂ ਐ? ਚੌਵੀ ਮਿੰਟ ਵੀ ਨਹੀਂ ਨਿਕਲਦੇ।
ਇਹ ਨਿਕਲਦੇ, ਇਹ ਨਿਕਲਦੇ।
ਬਸ ਫਿਰ ਜਦੋਂ ਜਿਹੜਾ ਬੰਦਾ ਇੰਨਾ ਇੰਨਾ ਕਲਯੁਗ ਦੇ ਵਿੱਚੋਂ ਚੌਵੀ ਮਿੰਟ ਕੱਢਣ ਲੱਗ ਗਿਆ ਨਾ ਚੌਵੀ ਘੰਟਿਆਂ ਚੋਂ, ਉਹ ਬਲੀ ਆ ਬੰਦਾ, ਉਹ ਵੀ ਬੰਦਾ ਹਠੀ ਆ।
ਹਾਂ। ਕਲਯੁਗ ਦੇ ਵਿੱਚ ਸਾ ਹਾਂ। ਅੱਛਾ।
ਤੂੰ ਸਮਝ ਲਾ ਲਾ ਵੀ ਜਿਹੜਾ ਨਿਤਨੇਮੀ ਆ ਨਾ ਸਿੱਖ, ਉਹਦੇ ਵਰਗਾ ਸਿੱਖ ਨਹੀਂ ਕੋਈ।
ਅੱਛਾ। ਇੱਕ ਇਹ- ਇੱਕ ਬਾਬਾ ਜੀ, ਮੰਨ ਲਾ ਵੀ ਜਦੋਂ ਬਹਿੰਦੇ ਆ ਨਾ, ਰੱਬ ਦਾ ਨਾਂ ਲੈਂਦੇ ਆ, ਗੁਰਮਤਿ ਦੇ ਰਾਹ ਤੇ ਤੁਰਦੇ ਆ, ਸਮਾਧ ਸਮਾਧੀ ਲਾਉਣਾ ਜਿਹਨੂੰ ਕਹਿੰਦੇ ਆ, ਤੇ ਉਦੋਂ ਰੁਕਾਵਟਾਂ ਬੜੀਆਂ ਆਉਂਦੀਆਂ ਨੇ।
ਨਿਤਨੇਮੀ ਹੂੰ ਹਾਂ, ਬਿਲਕੁਲ।
ਜਿਵੇਂ ਜਿਵੇਂ ਕਈ ਕਹਿੰਦੇ ਵੀ ਸਾਨੂੰ ਘਬਰਾਹਟ ਹੁੰਦੀ ਹੈ, ਨੰਬਰ ਇੱਕ, ਦਬਾਅ ਪੈਂਦਾ, ਨੰਬਰ ਦੋ, ਤੀਸਰਾ ਨੀਂਦ ਆਉਣ ਲੱਗ ਜਾਂਦੀ ਹੈ, ਹੈਨਾ?
ਹੂੰ ਹਾਂ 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 ਹਾਂ
ਤੇ ਹੋਰ ਵੀ ਅਨੇਕਾਂ ਹੀ, ਮੰਨ ਲਓ ਕਈ ਕਹਿੰਦੇ ਵੀ ਸਾਨੂੰ ਭੁਲੇਖੇ ਪੈਣ ਲੱਗ ਜਾਂਦੇ ਆ ਵੀ ਜੋ ਅਸੀਂ ਨਾਮ ਸਿਮਰਨ ਕਰਦੇ ਵੀ ਸਾਡੇ ਤੋਂ ਲਿਆ ਨਹੀਂ ਜਾਂਦਾ।
ਹਾਂ। ਕਿਉਂ? ਇਹ ਇਹ ਕੀ ਹੈ? ਕਾਲ ਦਾ ਚੱਕਰ ਹੈ, ਮਾਇਆ ਦਾ ਚੱਕਰ ਹੈ।
ਅੱਛਾ। ਹੂੰ।
ਮਾਇਆ ਨੇ ਤੁਹਾਨੂੰ ਇਹਦੇ ਵਿੱਚ ਰੱਖਣਾ ਖੜਾ ਕੇ, ਪਰ ਗੁਰਮੁਖ ਕੀ ਆ?
ਹੂੰ।
ਮਾਇਆ ਵਿੱਚ ਉਦਾਸੀ।
ਹੂੰ।
ਇਹਨੇ ਮਾਇਆ ਵਿੱਚ ਉਦਾਸ ਰਹਿਣਾ।
ਹੂੰ।
ਇਹਨੇ ਇਹਨੂੰ ਦੇਖ ਕੇ ਭੜਕਣਾ ਨਹੀਂ, ਬਸ ਇੱਕ ਟੱਕ ਨੇ ਬਸ ਸ਼ਾਂਤ ਰਹਿਣਾ, ਮੌਨ ਰਹਿਣਾ, ਇਹਨੇ ਬੋਲਣਾ ਨਹੀਂ, ਇਹਨਾਂ ਖੇ ਇਹ ਨਾਲ ਕੇਲ ਨਹੀਂ ਖੇਡਣਾ, ਖੇਡਣਾ ਨਹੀਂ ਇਹਦੇ ਨਾਲ, ਮਾਇਆ ਨਾਲ, ਮਾਇਆ ਦੇ ਝਾਂਸੇ 'ਚ ਨਹੀਂ ਆਉਣਾ।
ਹੂੰ। ਹੂੰ। ਹੂੰ।
ਉਹਨੇ ਚੁੱਪ ਕਰਕੇ ਦੇਖੀ ਜਾਣਾ ਉਹਨੇ ਵੀ ਕੀ ਘਟੀ ਜਾਂਦਾ ਆਸੇ ਪਾਸੇ, ਪਰ ਉਹਨੇ ਬੈਠੇ ਰਹਿਣਾ, ਉਹਨੇ ਨਾਲ ਨਹੀਂ ਤੁਰਨਾ ਉਹਦੇ।
ਅੱਛਾ। ਹਾਂ। ਹੂੰ।
ਉਹਨੇ ਕੀ ਕਰਨਾ ਬਸ ਵੀ ਮਾਇਆ ਨੂੰ ਦੇਖਣਾ।
ਹੂੰ।
ਜੇ ਹੁਣ ਮਾਇਆ ਮੰਨ ਕੇ ਚੱਲ ਵੀ ਨਾਮ ਜਪੀ ਜਾਂਦੇ, ਜਾਣ ਕੇ ਨੀਂਦ ਆਉਣ ਲੱਗ ਜੂ।
ਹੂੰ।
ਹੋਰ ਤੁਸੀਂ ਕਿੰਨੀਆਂ ਮਰਜ਼ੀ ਰੀਲਾਂ ਸਕਰੋਲ ਕਰੀ ਜਾਓ Instagram ਦੇ ਉੱਤੇ, ਤੁਹਾਨੂੰ ਨੀਂਦ ਨਹੀਂ ਆਉਣੀ।
ਹੂੰ।
ਐਂ ਨਹੀਂ ਪਤਾ ਲੱਗਦਾ ਦੋ ਘੰਟੇ ਕਦੋਂ ਲੰਘ ਗਏ।
ਦੋ ਘੰਟੇ ਕਦੋਂ ਟੱਪ ਗਏ, ਫਿਲਮਾਂ ਦੇਖਦੇ ਤਿੰਨ ਤਿੰਨ ਚਾਰ ਚਾਰ ਵੈਬ ਸੀਰੀਜ਼।
ਫਿਲਮਾਂ ਦੇਖਦਿਆਂ ਨੂੰ ਤਿੰਨ ਤਿੰਨ ਚਾਰ ਚਾਰ ਘੰਟੇ ਨੂੰ ਪਤਾ ਲੱਗਦਾ।
ਹਾਂ।
ਤੇ ਜਦੋਂ ਜਦੋਂ ਤੁਸੀਂ ਨਾਮ ਜਪਣ ਲੱਗੇ, ਦਸਾਂ ਮਿੰਟਾਂ ਬਾਅਦ ਤੁਹਾਨੂੰ ਐਂ ਲੱਗਣ ਲੱਗ ਜੂ ਵੀ ਸਰੀਰ ਸਾਰਾ ਟੁੱਟ ਗਿਆ, ਜਾਨ ਹੀ ਨਹੀਂ ਰਹੀ, ਡਿੱਗ ਪਾ ਛੇਤੀ।
ਉਹ ਮਾਇਆ ਦਾ ਕੰਮ। ਘੜੀ ਦੇਖਣ ਲੱਗ ਜਾਂਦੇ ਵੀ ਟਾਈਮ। ਹਾਂ। ਹੂੰ।
ਇਹ ਕਿਉਂ ਹੁੰਦਾ? ਕਿਉਂਕਿ ਮਨ ਦਾ ਗਲਾ ਘੁੱਟਿਆ ਜਾ ਰਿਹਾ।
ਅੱਛਾ।
ਉਦੋਂ ਆਤਮਾ ਜਾਗ ਰਹੀ ਹੈ, ਆਤਮਾ ਜਾਗ ਰਹੀ ਹੈ, ਮਨ ਮਤਲਬ ਮਨ ਨੂੰ ਕਹਿੰਦੀ ਸੌਂ ਜਾ, ਹੁਣ ਮੇਰਾ ਟਾਈਮ ਆ ਗਿਆ।
ਤੜਫ ਰਹੀ ਆ ਉਹ। ਹੂੰ।
ਤੇ ਜੇ ਉਦੋਂ ਇਹ ਤੜਾਕਾ ਬੰਦਾ ਝੱਲ ਜੇ, ਇਹ ਜਿਹੜਾ ਤੜਾਕਾ ਝੱਲਣ ਲੱਗ ਗਿਆ, ਤੇ ਉਹ ਬੰਦਾ ਫਿਰ ਉਹ ਫਿਰ ਉਹ ਮਾਰਗ ਤੇ, ਉਹ ਮਾਰਗ ਉਹਦੇ ਵਾਸਤੇ ਖੁੱਲ੍ਹ ਜਾਂਦਾ।
ਹੂੰ। ਉਹ ਯਾਦ ਹੋ ਗਿਆ। ਕਿਆ ਬਾਤ ਵਾਹਿਗੁਰੂ।
ਉਹ ਜਿਹੜਾ ਸੱਚਖੰਡ ਨੂੰ ਜਾਂਦਾ ਮਾਰਗ, ਉਹ ਖੁੱਲ੍ਹ ਖੁੱਲ੍ਹ ਜਾਂਦਾ।
ਕੀ ਸਵਾਦ ਹੈ ਜੀ ਉਹ ਮਾਰ, ਕੀ ਸਵਾਦ, ਕੀ ਮਹਿਸੂਸ ਹੁੰਦਾ?
ਉਹਦੇ ਸਵਾਦ ਦਾ ਮਤਲਬ ਇਹ ਆ ਵੀ ਇੱਕ ਤੇ ਇੱਕ ਤੇ ਜਦੋਂ ਤੁਸੀਂ ਨਾਮ ਜਪੋਗੇ, ਕੋਈ ਵੀ ਤੁਹਾਨੂੰ ਮਤਲਬ ਬੁਰਾ ਪ੍ਰਭਾਵ ਜਿਹੜਾ ਹੈਗਾ ਗਾ ਆਉਂਦੇ ਹੈ ਨਾ, ਬਥੇਰਾ ਕੁਛ ਆਊਗਾ, ਬਥੇਰੇ ਹੀ ਜ਼ਿਆਦਾ ਰੁਕਾਵਟ ਆਉਣਗੀਆਂ।
ਹੂੰ। ਹੂੰ। ਹੂੰ।
ਭੂਤ ਪ੍ਰੇਤ ਵੀ ਕਈ ਵਾਰੀ ਤੁਹਾਨੂੰ ਐਂ ਲੱਗੂ ਵੀ ਭੂਤ ਫਿਰਦੇ ਆ ਤੁਰੇ, ਪ੍ਰੇਤਾਂ ਫਿਰਦੇ ਆ, ਪਰ ਇਹ ਮਨ ਦਾ ਸਾਰਾ ਬਣਾਇਆ ਹੋਇਆ ਖੇਡ ਆ, ਕਿਉਂਕਿ ਉਹਦਾ ਸਾਹ ਘੁੱਟਿਆ ਰਿਹਾ ਨਾ, ਸਾਹ ਘੁੱਟਿਆ ਜਾ ਰਿਹਾ, ਉਹ ਤੜਫ ਰਿਹਾ।
ਹੂੰ। ਹੂੰ। ਅੱਛਾ। ਉਹ ਤੜਫ ਰਿਹਾ ਹੈਗਾ।
ਉਹ ਕਹਿੰਦਾ ਵੀ ਤੂੰ ਮੇਰੇ ਕਰਕੇ ਲੱਗਣ ਆਇਆ, ਤੂੰ ਮੈਂ ਤੂੰ ਨਾਮ ਬਾਣੀ ਛੱਡ, ਤੂੰ ਮੇਰੇ ਨਾਲ ਖੇਡ।
ਵੀ ਵੀ ਛੱਡ ਦੇ। ਹਾਂ। ਠੀਕ ਹੈ।
ਵੀ ਮਨ ਨੂੰ ਮਨ ਕਹਿੰਦਾ ਵੀ ਮੈਨੂੰ ਜਿਉਂਦਾ ਰੱਖ, ਮੈਨੂੰ ਮਾਰ ਨਾ।
ਹੂੰ। ਬੰਦਾ ਵੀ ਇਹੀ ਕਰਦਾ ਅਕਸਰ, ਜਦੋਂ ਬੰਦਾ ਮਰਨ ਲੱਗਦਾ ਵੀ ਮੈਨੂੰ ਮ- ਮੈਂ ਮਰਨ ਲੱਗਾ।
ਹਾਂ ਬਿਲਕੁਲ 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 ਬਿਲਕੁਲ, ਉਹ ਪੂਰਾ ਤੜਫਦਾ। ਉਹ ਫਿਰ ਉਹੋ ਜਿਹੀਆਂ ਸੀਨਰੀਆਂ ਤੇਰੇ ਮੂਹਰੇ ਬਣਾਊਗਾ, ਉਹੋ ਜਿਹੇ ਸੀਨ ਕ੍ਰੀਏਟ ਕਰੂਗਾ ਵੀ ਤੂੰ ਕਿਵੇਂ ਨਾ ਕਿਵੇਂ ਜਾ ਕੇ ਥੜਕ ਜਾ, ਉਲਝ ਜਾ, ਦੁਬਾਰੇ ਫੇਰ ਆ ਜਾ।
ਹੂੰ। ਹੂੰ। ਹਾਂ, ਵੀ ਲਾਲਚ ਦੇਊਗਾ, ਉਹ ਲਾਲਚ ਦੇਊਗਾ।
ਬਹੁਤ ਬੜੇ ਲਾਲਚ ਦੇਊ, ਬੜੇ ਲਾਲਚ ਦੇਊ, ਉਹ ਚੀਜ਼ਾਂ ਉਹ ਉਹ ਚੀਜ਼ਾਂ ਦੇਊ।
ਹਾਂ।
ਰਿਸ਼ੀ ਮੁਨੀ ਬਹੁਤ ਜ਼ਿਆਦਾ ਤਪ ਕਰਦੇ ਆ, ਸਿਆਣੇ ਬੰਦੇ ਕਹਿੰਦੇ ਆ, ਕਹਿੰਦੇ ਵੀ ਕਾਮ ਨੇ ਉਹਨਾਂ ਨੂੰ ਉੱਥੋਂ ਡੇਗ ਲਿਆ, ਪਰੀਆਂ ਪਰੀਆਂ ਆ ਜਾਂਦੀਆਂ ਸਨ, ਇੱਥੋਂ ਤੱਕ ਕਿ ਇੰਦਰ ਆਪ ਆ ਜਾਂਦਾ ਸੀ ਇਸਤਰੀ ਰੂਪ ਹੋ ਕੇ, ਵੀ ਕਿਤੇ ਦੇਖੋ ਕਿਤੇ ਇਹ ਇੰਨਾ ਤਪ ਕਰੀ ਜਾਂਦਾ, ਕਿਤੇ ਮੇਰਾ ਸਿੰਘਾਸਨ ਨਾ ਖੋਹ ਲੇ।
ਰਿਸ਼ੀ ਮੁਨੀਆਂ ਨੇ। ਅੱਛਾ। ਹਾਂ। ਅੱਛਾ।
ਦੇਵਤਿਆਂ ਨੂੰ ਆਪਦੀਆਂ ਕੁਰਸੀਆਂ ਦਾ ਡਰ ਪੈ ਜਾਂਦਾ, ਆਪਦੀਆਂ ਗੱਦੀਆਂ ਦਾ ਡਰ ਪੈ ਜਾਂਦਾ ਵੀ ਕੋਈ ਬੰਦਾ ਗਾਂਹ ਨਾ ਹੋ ਜੇ।
ਹੂੰ।
ਇਸ ਕਰਕੇ ਵੀ ਤੁਹਾਡੀਆਂ ਰੁਕਾਵਟ, ਤੁਹਾਨੂੰ ਰੁਕਾਵਟ ਖੜੀਆਂ ਕਰਨ ਖਾਤਰ ਦੇਵਤੇ ਵੀ ਖੜੇ ਆ।
ਐਡੀ।
ਤਾਂ ਵੀ ਬਹੁਤ ਜ਼ਿਆਦਾ ਵਿਖੜਾ ਪੈਂਦਾ, ਪਰ ਤੁਸੀਂ ਤੁਹਾਡਾ ਕੀ ਚਾਹੀਦਾ?
ਹਾਂ।
ਠਹਿਰਾਅ ਚਾਹੀਦਾ, ਤੁਹਾਡਾ ਹੌਸਲਾ ਚਾਹੀਦਾ, ਤੁਹਾਡਾ ਟਿਕਾਅ ਚਾਹੀਦਾ, ਤੁਹਾਡਾ ਸਬਰ ਚਾਹੀਦਾ ਆਪਦੇ ਗੁਰੂ ਪ੍ਰਤੀ, ਜਿਹਨੂੰ ਅਸੀਂ ਰੋਜ਼ ਅਰਦਾਸ ਦੇ ਵਿੱਚ ਨਾਮਦਾਨ, ਭਰੋਸਾ, ਸਿਦਕ ਮੰਗਦੇ ਹਾਂ ਮਹਾਰਾਜ ਤੋਂ।
ਠੀਕ ਹੈ। ਹਾਂ। ਹੂੰ। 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 ਹੂੰ।
ਉਹ ਸਾਨੂੰ ਚਾਹੀਦਾ, ਵਿਸ਼ਵਾਸ ਮਹਾਰਾਜ ਤੇ ਹੋਵੇ ਵੀ ਸੱਚੇ ਪਾਤਸ਼ਾਹ ਜੇ ਤੇਰੇ ਤੇਰੇ ਵੱਲ ਤੁਰੇ ਆ ਤੇ ਤੂੰ ਸਾਨੂੰ ਲੈਣ ਆਵੇਂਗਾ, ਭਰੋਸਾ ਹੋਵੇ।
ਜੀ। ਹੂੰ। ਹਾਂ, ਭਰੋਸਾ ਹੋਵੇ ਉਹਨਾਂ। ਹਾਂ।
ਹੁਣ ਉਹਨਾਂ ਨੂੰ ਭਰੋਸਾ ਹੋਵੇ ਵੀ ਤੂੰ ਸਾਨੂੰ ਲੈਣ ਆਵੇਂਗਾ, ਫਿਰ ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ।
ਹੂੰ। ਵਾਹਿਗੁਰੂ। ਫਿਰ ਸਵਾਲ ਖਤਮ ਹੋ ਜਾਣਾ ਤੁਹਾਡੇ।
ਬਿਲਕੁਲ। ਉਹ ਫਿਰ ਤੁਸੀਂ ਇੱਕ ਕਦਮ ਤਾਂ ਪੁੱਟੋ,
ਹੂੰ। ਵਿਚਾਰ ਪੁੱਟੂਗਾ।
ਉਹ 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 ਕਰੋੜਾਂ ਕਦਮ ਪੁੱਟ ਕੇ ਆਊ ਉੱਥੋਂ।
ਹਾਂ।
ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ, ਉਹ ਕਰੋੜਾਂ ਕਦਮ ਹੋ ਕੇ ਅੱਗੇ ਲੈਣਾ ਤੁਹਾਨੂੰ।
ਅੱਛਾ ਜੀ। ਵਾਹਿਗੁਰੂ ਵਾਹ।
ਤੁਸੀਂ ਤੁਰਨ ਦਾ ਰਾਹ ਹੈ। ਤੁਸੀਂ ਤੁਸੀਂ ਸਾਰਾ ਕੁਛ ਆਪਦਾ ਜੰਜਾਲ ਦੁਨੀਆਂਦਾਰੀ ਦਾ ਝੱਲ ਮਝਲੇ ਦੇ ਸਾਰੇ ਤੁਸੀਂ ਲਾਹ ਕੇ ਇੱਕ ਵਾਰੀ ਉਧਰ ਨੂੰ ਖੜੇ ਤਾਂ ਹੋ, ਪਰ ਅਸੀਂ ਛੱਡਦੇ ਨਹੀਂ ਨਾ।
ਹੂੰ।
ਸਾਨੂੰ ਇਹ ਆ ਵੀ ਅਸੀਂ ਕਰ ਰਹੇ ਹਾਂ।
ਹੂੰ।
ਜਿਵੇਂ ਹੁਣ ਆ ਪਿੱਛੇ ਜੇ ਹੁਣ ਆ ਬੀਬੀ ਜੀ ਡੈਥ ਹੋਈ ਹੈ, ਹਾਂ ਉਹ ਬੀਬੀ ਕੰਚਨ ਕੁਮਾਰੀ ਹੈ ਜਿਹੜੀ, ਤੇ ਉਹਦੀ ਡੈਥ ਹੋਈ ਆ ਹੁਣ।
ਹਾਂ, ਕਮਲ ਕੌਰ। ਹੂੰ। ਕੰਚਨ ਕੁਮਾਰੀ। ਹੂੰ।
ਹੁਣ ਉਹ ਕਹੇ ਉਹ ਉਹਦੀ ਉਹਦੀ ਕੀ ਮਤਲਬ ਸਮਝ ਸੋਚ ਸੀ ਤੇ ਜਾਂ ਉਹਨੇ ਕੀ ਮਤਲਬ ਦਿੱਤੀ ਆਪਦੇ ਇੰਟਰਵਿਊ, ਤੇ ਉਹ ਇੰਟਰਵਿਊ ਦੇ ਵਿੱਚ ਇੱਕ ਗੱਲ ਕਹਿੰਦੀ ਹੈ, ਕਹਿੰਦੀ ਮੈਂ ਆਪਦੇ ਆਪਣਾ ਇਹ ਜਿਹੜਾ ਕੰਮ ਚਲਾ ਰਹੀ ਹਾਂ, ਇਹ ਆਪਦੇ ਪਰਿਵਾਰ ਖਾਤਰ ਚਲਾ ਰਹੀ ਹਾਂ, ਮੇਰਾ ਪਰਿਵਾਰ ਇਹਦੇ ਕਰਕੇ ਪਲ ਰਿਹਾ।
ਹੂੰ। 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 ਹੂੰ।
ਮਤਲਬ ਆਪਾਂ ਨੂੰ ਇਹ ਲੱਗ ਰਿਹਾ ਵੀ ਜੇ ਆਹ ਕੰਮ ਕਰ ਰਹੇ ਹਾਂ ਅਸੀਂ, ਸਾਡਾ ਪਰਿਵਾਰ ਪਾਲ ਰਿਹਾ, ਅਸੀਂ ਪਾਲ ਰਹੇ ਹਾਂ,
ਹੂੰ।
ਅਸੀਂ ਕਰ ਰਹੇ ਹਾਂ,
ਉਹ ਉਹ ਨਹੀਂ ਕਰ ਰਿਹਾ।
ਬਸ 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 ਵੀ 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 ਹੁਣ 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 ਕਿੱਥੇ ਗਏ, ਹੁਣ ਤੂੰ ਕਿੱਥੇ ਗਈ?
ਵੀ ਹੁਣ ਕੌਣ ਪਾਲੂਗਾ? ਹੁਣ ਵੀ ਤਾਂ ਉਹੀ ਪਾਲੂਗਾ। ਹਾਂ। ਹਾਂ। ਹਾਂ।
ਜਿਹਦਾ ਪਿਓ ਨਹੀਂ ਹੁੰਦਾ, ਜਿਹਦੀ ਮਾਂ ਨਹੀਂ ਹੁੰਦੀ, ਉਹਨੂੰ ਕੌਣ ਪਾਲਦਾ?
ਉਹਨੂੰ ਕੌਣ ਪਾਲ ਪਾਲਣ ਵਾਲਾ ਤਾਂ ਉਹ ਆਪੇ ਪਾਲਣਹਾਰ।
ਬਾ ਆਪੇ ਪਾਲਣਾ, ਸਰਬ ਜੀਆਂ ਕਰ ਰਾਖਾ ਸੁਆਮੀ।
ਵਾਹ ਵਾਹ।
ਉਹੀ ਆ, ਉਦੋਂ ਉੱਤੇ ਦਾ ਕੋਈ ਨਹੀਂ। ਜੇ ਤੁਸੀਂ ਇਹ ਗੱਲ ਨੂੰ ਆਹ ਸਾਰੇ ਕੁਝ ਨੂੰ ਛੱਡ ਕੇ ਵੀ ਮਹਾਰਾਜ ਤੂੰ ਦੇਖਣਾ, ਅਸੀਂ ਬੀ ਪਾਉਣੇ ਆ, ਬੀ ਪਾ ਕੇ ਭੁੱਲ ਜਾਂਦੇ ਆ,
ਹੂੰ। ਭੁੱਲ ਜਾਂਦੇ।
ਉਹਨੂੰ ਉਗਰਾਉਂਦਾ ਕੌਣ ਆ?
ਅਗਰ ਮਾਲਕ ਅਗਰਾਉਂਦਾ।
ਉਗਰਾਉਂਦਾ।
ਬਾਕੀ।
ਅਸੀਂ ਇਕੱਲੀ ਕੀ ਕਰਦੇ? ਟਹਿਲ ਪਾਣੀ ਕਰਦੇ।
ਹੂੰ।
ਤੁਹਾਡਾ ਇਕੱਲਾ ਇਹੀ ਨਿਯਮ ਆ ਵੀ ਤੁਸੀਂ ਦੇਖਣਾ ਕੋਈ ਕੱਖ ਨਾ ਹੋ ਜੇ, ਨਦੀਨ ਨਾ ਹੋ ਜੇ ਤੁਹਾਡੇ ਅੰਦਰ, ਸਰੀਰ ਦੇ ਅੰਦਰ।
ਹੂੰ। ਹੂੰ।
ਤੁਸੀਂ ਪ੍ਰੋਪਰ ਉਹਨੂੰ ਨਾਮ ਬਾਣੀ ਦਾ ਪਾਣੀ ਲਾਈ ਜਾਓ ਤੇ ਉਹਨੂੰ ਫਲ ਲਾਉਣੇ, ਉਹਨੂੰ ਵੱਡਾ ਕਰਨਾ, ਉਹ ਮਹਾਰਾਜ ਦੇ ਸਾਰੇ।
ਹਾਂ।
ਤੁਸੀਂ ਫਲ ਨਾ ਦੇਖੋ, ਤੁਸੀਂ ਆਪਣਾ ਕੀ ਆਪਾਂ ਫਲ ਲਾਉਣ ਤੱਕ ਵੀ ਸੋਚੀ ਜਾਂਦੇ।
ਵਾਹ, ਕਿਆ ਬਾਤ। ਹਾਂ।
ਉਹ ਕੰਮ ਉਹਦਾ, ਜਿਹੜਾ ਕੰਮ ਉਹਦਾ ਉਹਨੂੰ ਸੌਂਪ ਦਿਓ, ਆਪਦੇ ਮਨ ਤੇ ਸਟ੍ਰੈਸ ਨਾ ਲਓ।
ਹੂੰ।
ਫਿਰ ਫਿਰ ਤੁਹਾਨੂੰ ਦੇਖਿਓ ਵੀ ਤੁਸੀਂ ਹੱਥ ਪਾਉ ਕਾਂ ਕਾਮ ਸਭ ਚੀਤ ਨਿਰੰਜਨ ਨਾਲ।
ਵਾਹਿਗੁਰੂ।
ਫਿਰ ਤੁਸੀਂ ਹੱਥਾਂ ਪੈਰਾਂ ਨਾਲ ਆਪਦਾ ਕੰਮ ਕਰੀ ਜਾਓ, ਮਨ ਨਾਲ ਆਪਦੇ ਆਪ ਨੂੰ ਉਧਰਲੇ ਪਾਸੇ ਜੋੜ ਕੇ ਰੱਖੋ ਵੀ ਉਧਰਲੇ ਹੋਰ ਵਿਕਾਰਾਂ ਵੱਲ ਨਾ ਭੱਜੇ।
ਹੂੰ। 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 ਹੂੰ।
ਤਾਂ ਸਹਿਜੇ ਸਹਿਜੇ ਤੁਸੀਂ ਮਹਿਸੂਸ ਕਰੋਗੇ ਵੀ ਉਹ ਮਾਰਗ ਤੇ ਉਹ ਚਾਨਣ ਮਹਾਰਾਜ ਦਾ ਦੇਖਣ ਲੱਗ ਗਿਆ, ਜਿਹਨੂੰ ਸੱਚਖੰਡ ਕਹਿੰਦੇ ਆ, ਜਿਹਨੂੰ ਦਸਮ ਦਵਾਰ ਕਹਿੰਦੇ ਆ।
ਹੂੰ। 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 ਅੱਛਾ। ਨਹੀਂ।